ਹੁਣ ਸਤਵਿੰਦਰ ਬੁੱਗਾ, ਨਾਮ ਬੁੱਗਾ, ਬੁੱਗਾ ਰੱਖਿਆ ਜਾਂਦਾ ਬੜਾ ਭੋਲਾ ਜਿਹਾ ਪਿਆਰ ਦੇ ਨਾਲ, ਤੇ ਕੰਮ ਵੀ ਸਤਵਿੰਦਰ ਬੁੱਗੇ ਦੇ ਸਾਰੀ ਜਨਤਾ ਨੇ ਦੇਖ ਲਏ ਕਿ ਕਿਵੇਂ ਉਹ ਆਪਣੇ ਵੱਡੇ ਭਰਾ ਨੂੰ ਉਹਨੂੰ ਹੱਥ ਚੱਕਦਾ, ਉਹਨੂੰ ਕੁੱਟਦਾ ਮਾਰਦਾ ਹੈਗਾ। ਜਿਹੜਾ ਖੇੜਾ ਸਰਕਾਰੀ ਹਸਪੀਟਲ ਦਾ ਜੇ ਡਾਕਟਰ ਇਹ ਬਦਮਾਸ਼ੀ ਕਰ ਰਿਹਾ ਹੈਗਾ, ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਡਾਕਟਰ ਦੇ ਖਿਲਾਫ ਕਿ ਤੂੰ ਕਿਉਂ ਨਹੀਂ MLR ਕੱਟ ਰਿਹਾ ਹੈਗਾ, ਕਿਉਂ ਨਹੀਂ ਪੁਲਿਸ ਦਾ ਥਾਣੇਦਾਰ ਕਿਉਂ ਨਹੀਂ MLR ਕਟਵਾ ਰਿਹਾ ਹੈਗਾ।
ਸਤਵਿੰਦਰ ਬੁੱਗੇ ਦੇ ਭਰਾ davinder singh bhola ਨੇ ਗੰਭੀਰ ਦੋਸ਼ ਆਪਣੇ ਭਰਾ ਤੇ ਲਾਏ ਨੇ। ਕੀ ਸਤਵਿੰਦਰ ਸਿੰਘ ਬੁੱਗਾ ਦੀ ਕੋਈ ਮਦਦ ਕਰ ਰਿਹਾ ਹੈ?
ਤੁਸੀਂ ਆਪਣੀ ਵੀ ਬੇਇੱਜ਼ਤੀ ਕਰਵਾਈ ਔਰ ਆਪਣੀ ਭਰਜਾਈ ਦਾ ਤੁਸੀਂ ਅੱਜ ਤੁਹਾਡੇ ਤੇ ਇਲਜ਼ਾਮ ਲੱਗ ਗਏ ਨੇ, ਦੋਸ਼ੀ ਹੋ ਤੁਸੀਂ, ਕਟਹਿਰੇ ਵਿੱਚ ਖੜੇ ਹੋ। ਉਸ ਭਾਬੀ ਨੇ ਪਤਾ ਨਹੀਂ ਤੁਹਾਡੇ ਵਾਸਤੇ ਕਿੰਨੇ ਚਾਅ ਮਲਾਰ ਕੀਤੇ ਹੋਣੇ ਕਿਉਂਕਿ ਤੁਸੀਂ ਛੋਟੇ ਹੋ। ਹੈਲਥ ਡਿਪਾਰਟਮੈਂਟ ਜ਼ਿੰਮੇਵਾਰ, ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਤੁਸੀਂ ਉੱਥੇ ਉਹਨਾਂ ਨੂੰ ਰੈਫਰ ਕਰਨ ਦੀ ਬਜਾਏ ਤੁਸੀਂ ਮੋਹਾਲੀ ਕਿਉਂ ਨਹੀਂ ਕੀਤਾ ਹੈਗਾ ਉਹਨਾਂ ਨੂੰ ਰੈਫਰ? ਸਿਰ ਤੇ ਸੱਟ ਲੱਗੀ ਸਭ ਤੋਂ ਮਾੜੀ ਮੰਨੀ ਜਾਂਦੀ ਕਿ ਬੰਦੇ ਦੇ ਬਹੁਤ ਘੱਟ ਚਾਂਸ ਹੁੰਦੇ ਨੇ ਬਚਣ ਦੇ। ਤੇ ਤੁਸੀਂ ਉਹ ਮੂਰਖ ਹੋਊਗਾ ਜਿਹੜਾ ਵੀ ਫਾਰਮਾਸਿਸਟ ਬੈਠਾ ਉਹ ਡਾਕਟਰ ਹੋਊਗਾ, ਮੂਰਖਤਾ ਦਾ ਨਾਲ ਭਰਿਆ, ਉਹਦੀ ਡਿਗਰੀ ਚੈੱਕ ਕਰਨੀ ਚਾਹੀਦੀ ਇਸ ਮਸਲੇ ਦੇ ਵਿੱਚ। ਲੋਕਲ ਪੁਲਿਸ ਥਾਣੇਦਾਰ ਦੀ ਵੱਡੀ ਜ਼ਿੰਮੇਵਾਰੀ ਹੈ। ਤਾਂ ਫਤਿਹਗੜ੍ਹ ਸਾਹਿਬ ਦਾ ਹੈਲਥ ਡਿਪਾਰਟਮੈਂਟ ਵੀ ਜ਼ਿੰਮੇਵਾਰ ਹੈ ਔਰ ਪੁਲਿਸ ਪ੍ਰਸ਼ਾਸਨ ਵੀ। ਸਰਕਾਰ ਦਾ ਕੋਈ ਨੁਮਾਇੰਦਾ ਅਗਰ ਕਿਸੇ ਗਲਤ ਬੰਦੇ ਦਾ ਪੱਖ ਪੂਰ ਰਿਹਾ ਤੇ ਉਹ ਵੀ ਮੈਨੂੰ ਲੱਗਦਾ ਕਿ ਮਾੜੀ ਗੱਲ ਆ।
ਕਿ CM ਸਾਹਿਬ ਨੂੰ ਬੇਨਤੀਆਂ ਕਰ ਰਿਹਾ ਕਿ ਤੁਸੀਂ ਘੱਟੋ ਘੱਟ ਕਿਵੇਂ ਵੀ ਤੁਹਾਡੇ ਤੱਕ ਗੱਲ ਪੁੱਜਦੀ ਹੈ, ਸਾਨੂੰ ਇਨਸਾਫ ਦੇ ਦਿਓ, ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਥਾਨਕ ਉੱਥੋਂ ਵਿਧਾਇਕ ਪੈਂਦੇ ਨੇ ਉਹਨਾਂ ਨਾਲ ਵੀ ਉਹਨਾਂ ਦੀਆਂ ਨੇੜਤਾਵਾਂ ਨੇ, ਇਸੇ ਕਰਕੇ ਉਹ ਦਬਾਅ ਬਣਿਆ ਹੋ ਸਕਦਾ ਹੈ।
ਕਿ lakhbir singh rai ਸਤਵਿੰਦਰ ਬੁੱਗੇ ਦਾ ਪੱਖ ਪੂਰੇ ਨੇ। lakhbir singh rai ਵੀ ਸਤਵਿੰਦਰ ਬੁੱਗਾ ਵਾਂਗੂ ਦੋਸ਼ੀ ਆ ਤੇ lakhbir singh rai ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈਗਾ ਕਿ ਕੀ ਤੂੰ ਜ਼ਿੰਮੇਵਾਰ ਆ, ਕੀ ਤੂੰ ਸਤਵਿੰਦਰ ਬੁੱਗੇ ਦੀ ਮਦਦ ਕੀਤੀ ਦੋਨਾਂ ਭਰਾਵਾਂ ਦੀ ਲੜਾਈ ਦੇ ਵਿੱਚ? lakhbir singh rai ਵੀ ਉਹਨੂੰ ਕਥਿਤ ਦੋਸ਼ੀ ਦੇ ਤੌਰ ਤੇ ਮੰਨਿਆ ਜਾ ਸਕਦਾ ਕਿ ਤੁਸੀਂ ਕਿਉਂ ਇਸ ਮਸਲੇ ਦੇ ਵਿੱਚ ਤੁਹਾਡੇ ਤੇ ਕਿਉਂ ਇਲਜ਼ਾਮ ਲੱਗੇ? ਲਖਬੀਰ ਰਾਏ ਦੀ ਤੇ ਪੁੱਛਗਿੱਛ ਮੁੱਖ ਮੰਤਰੀ bhagwant mann ਸਾਹਿਬ ਕਰ ਸਕਦੇ ਨੇ ਕਿ ਤੈਨੂੰ ਕੀ ਲੋੜ ਪੈ ਗਈ ਹੈ, ਤੇਰੀ ਕਿਹੜੀ ਵੇਲਣੇ ਚ ਬਾਂਹ ਆਈ, ਕਿ ਕਿਵੇਂ ਸਤਵਿੰਦਰ ਬੁੱਗਾ ਨਾ ਡੰਡਾ ਚੱਕਦਾ ਹੈਗਾ, ਫਿਰ ਦੋਨਾਂ ਭਰਾਵਾਂ ਦੇ ਵਿੱਚ ਜੋ ਕੁਝ ਹੁੰਦਾ ਉਹ ਵਿਚਾਰੀ ਛਡਾਉਣ ਆਈ ਹੋਊਗੀ ਦੋਨਾਂ ਭਰਾਵਾਂ ਦੇ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ। ਇੱਕ ਬਹੁ ਚਰਚਿਤ ਮਾਮਲਾ ਬਣ ਗਿਆ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਗਾਇਕ ਸਤਵਿੰਦਰ ਬੁੱਗਾ, ਜਿਨ੍ਹਾਂ ਦੇ ਪਰਿਵਾਰ ਦਾ ਆਪਣਾ ਇੱਕ ਘਰੇਲੂ ਜ਼ਮੀਨੀ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਪਰ ਉਸ ਦੇ ਵਿੱਚ ਇੱਕ ਪਰਿਵਾਰ ਦੇ ਜੀਅ ਦੀ ਮੌਤ ਹੋ ਗਈ ਹੈ। ਹੁਣ ਸੰਸਕਾਰ ਵੀ ਨਹੀਂ ਕੀਤਾ ਜਾ ਰਿਹਾ। ਸਤਵਿੰਦਰ ਬੁੱਗੇ ਦੇ ਭਰਾ davinder singh bhola ਨੇ ਗੰਭੀਰ ਦੋਸ਼ ਆਪਣੇ ਭਰਾ ਤੇ ਲਾਏ ਨੇ ਕਿ ਉਸਨੇ ਮੈਨੂੰ ਤੰਗ ਪਰੇਸ਼ਾਨ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀਤਾ। ਉਹਨਾਂ ਦੀ ਫੇਸਬੁੱਕ ਦੇ ਉੱਤੇ ਲਾਈਵ ਜੋ ਹੋਏ ਪੋਸਟਾਂ ਪਈਆਂ ਉਹ ਕੀ ਕਹਿੰਦੀਆਂ ਨੇ, ਇਸ਼ਾਰਾ ਕਿਸ ਵੱਲ ਹੈ? ਕੀ ਸਤਵਿੰਦਰ ਸਿੰਘ ਬੁੱਗਾ ਦੀ ਕੋਈ ਮਦਦ ਕਰ ਰਿਹਾ ਹੈ? ਕੌਣ ਹੈ ਉਸ ਪਿੱਛੇ ਖੜਾ ਕਿ ਇਨਸਾਫ ਨਹੀਂ ਮਿਲ ਰਿਹਾ ਪਰਿਵਾਰ ਨੂੰ? ਹੁਣ ਮ੍ਰਿਤਕ ਦੇਹ ਪਈ ਹੈ, ਨਾ ਪੋਸਟਮਾਰਟਮ ਹੋ ਰਿਹਾ, ਨਾ MLR ਕੱਟੀ ਗਈ। ਪਰਿਵਾਰ ਜਿਹੜਾ ਉਹ ਵਿਲਕ ਰਿਹਾ, ਕੁਰਲਾ ਰਿਹਾ ਕਿ ਸਾਡੇ ਨਾਲ ਬੇਇਨਸਾਫੀ ਕਿਉਂ?
ਇਸ ਦੇ ਉੱਤੇ ਗੱਲ ਕਰਾਂਗੇ ਕਿ ਇਸ ਵਿੱਚ ਸਿਆਸਤ ਕਿੰਨੀ ਕੁ ਭਾਰੂ ਹੈ ਔਰ ਨਾਲ ਹੀ ਗੱਲ ਕਰਾਂਗੇ ਜੇਲ੍ਹਾਂ ਦੇ ਵਿੱਚੋਂ ਜਿਹੜੀਆਂ ਕਾਲਾਂ ਹੋਈਆਂ, SMS ਹੋਏ, ਤਸਕਰਾਂ ਦੇ ਉੱਤੇ ਕਾਬੂ ਪਾਉਣ ਦੀਆਂ ਗੱਲਾਂ, ਹਾਈ ਕੋਰਟ ਨੇ ਸਵਾਲ ਪੁੱਛੇ ਨੇ ਪੰਜਾਬ ਪੁਲਿਸ ਤੋਂ, ਜੇਲ੍ਹ ਵਿਭਾਗ ਤੋਂ ਕਿ ਤੁਸੀਂ ਕੀ ਕੀਤਾ ਇਸ ਮਸਲੇ ਦੇ ਉੱਤੇ, ਇਸ ਦੇ ਬਾਅਦ ਕੀ ਕਾਰਵਾਈ ਹੋਈ, ਇਸ ਦੇ ਉੱਤੇ ਵੀ ਗੱਲ ਹੋਵੇਗੀ। ਨਾਲ ਗੱਲ ਕਰਾਂਗੇ ਸਾਡੇ ਦੇਸ਼ ਦੇ ਚੋਟੀ ਦੇ ਉਹਨਾਂ ਲੀਡਰਾਂ ਦੀ, ਖਾਸ ਕਰਕੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਜਗਦੀਪ ਧਨਖੜ ਸਾਹਿਬ, ਉਹਨਾਂ ਨੇ ਹਰਿਆਣੇ ਦੇ ਕਾਲਜਾਂ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਜੋੜਨ ਦੀ, ਐਫੀਲੀਏਸ਼ਨ ਦੇਣ ਦੀ ਗੱਲ ਆਖੀ ਆ, ਵਕਾਲਤ ਕੀਤੀ ਆ, ਕਿਉਂ ਲੋੜ ਪੈ ਗਈ, ਇਸ ਦੇ ਉੱਤੇ ਵੀ ਗੱਲ ਕਰਾਂਗੇ ਕਿ ਉਹ ਕਾਲਜ ਕਿਉਂ ਨਹੀਂ ਜੋੜੇ ਜਾਣੇ ਚਾਹੀਦੇ ਜਾਂ ਜੁੜਦੇ ਨੇ ਤਾਂ ਕੀ ਨੁਕਸਾਨ ਹੋ ਸਕਦਾ ਪੰਜਾਬ ਦਾ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਬੇਸ਼ੱਕ ਇਹ ਮਾਮਲਾ ਇੱਕ ਘਰੇਲੂ ਸੀ, ਇੱਕ ਜ਼ਮੀਨੀ ਝਗੜਾ ਸੀ, ਵਿਵਾਦ ਸੀ, ਪਰ ਗੱਲ ਇੱਥੋਂ ਤੱਕ ਪੁੱਜੀ ਕਿ ਮਾਮਲਾ ਹੁਣ ਸਿਆਸਤ ਨਾਲ ਵੀ ਜੁੜਦਾ ਦਿਖਾਈ ਦੇ ਰਿਹਾ, ਕਿਉਂਕਿ ਪਰਿਵਾਰ ਕੁਰਲਾ ਕੇ ਇਹੀ ਗੱਲਾਂ ਕਹਿ ਰਿਹਾ।
ਦੇਖੋ ਸੰਦੀਪ, ਸਭ ਤੋਂ ਵੱਡੀ ਇਹ ਗੱਲ ਹੈ ਕਿ ਪਹਿਲੀ ਗੱਲ ਤੇ ਪਰਿਵਾਰਕ ਮਸਲਾ ਔਰ ਸਤਵਿੰਦਰ ਬੁੱਗਾ ਇੱਕ ਪੰਜਾਬ ਦੇ ਨਾਮੀ ਗਾਇਕ ਜਿਹਨੇ ਪੰਜਾਬ ਦੀ ਇੰਡਸਟਰੀ ਦੇ ਵਿੱਚ, ਸੰਗੀਤ ਗੀਤ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਨਾ ਖੱਟਿਆ ਔਰ ਉਹਨੂੰ ਇੱਕ ਆਪਣਾ ਜਿਗਰਾ ਵੱਡਾ ਕਰਨਾ ਚਾਹੀਦਾ। ਹੋ ਸਕਦਾ ਉਹਦਾ ਭਰਾ ਵੱਡਾ, ਉਹਦੇ ਕੋਲ ਚਾਰ ਪੈਸੇ ਘੱਟ ਹੋਣ, ਤੇਰੇ ਕੋਲ ਚਾਰ ਪੈਸੇ ਜ਼ਿਆਦਾ, ਕਿਉਂਕਿ ਤੁਸੀਂ ਪੈਸਾ ਕਮਾਇਆ, ਆਪਣੀ ਮਿਹਨਤ ਨਾਲ ਕਮਾਇਆ ਔਰ ਕਿਤੇ ਨਾ ਕਿਤੇ ਵੱਡਾ ਦਿਲ ਵੀ ਕਰਨਾ ਪੈਂਦਾ ਹੈਗਾ। ਪਰ ਐਡੀ ਨੌਬਤ ਕੀ ਆ ਗਈ ਕਿ ਤੁਸੀਂ ਆਪਣੇ ਵੱਡੇ ਭਰਾ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਚਾਰ ਵਾਰ ਜਿਹੜੀਆਂ ਵੀਡੀਓ ਵਾਇਰਲ ਹੋਈ ਆ, ਤੁਸੀਂ ਉਹਦੇ ਨਾਲ ਮਾੜੀ ਕੀਤੀ ਹੈਗੀ ਆ। ਘਰ ਬੈਠ ਕੇ ਲੜਾਈ ਜਿਹੜੀ ਆ ਜਾਂ ਘਰ ਬੈਠ ਕੇ ਸੁਲ੍ਹਾ ਸਫਾਈ ਹੋ ਸਕਦੀ ਸੀ, ਤੁਸੀਂ ਆਪਣੀ ਵੀ ਬੇਇੱਜ਼ਤੀ ਕਰਵਾਈ ਔਰ ਆਪਣੀ ਭਰਜਾਈ ਦਾ ਤੁਸੀਂ ਅੱਜ ਤੁਹਾਡੇ ਤੇ ਇਲਜ਼ਾਮ ਲੱਗ ਗਏ ਨੇ, ਉਹਨਾਂ ਨੇ ਜਿਹੜੇ ਇਸ ਸੰਸਾਰ ਨੂੰ ਅਲਵਿਦਾ ਆਖ ਗਏ, ਤੁਸੀਂ ਦੋਸ਼ੀ ਹੋ, ਤੁਸੀਂ ਕਟਹਿਰੇ ਵਿੱਚ ਖੜੇ ਕਰ ਦਿੱਤਾ ਲੋਕਾਂ ਨੇ। ਉਹ ਉਸ ਭਾਬੀ ਨੇ ਪਤਾ ਨਹੀਂ ਤੁਹਾਡੇ ਵਾਸਤੇ ਕਿੰਨੇ ਚਾਅ ਮਲਾਰ ਕੀਤੇ ਹੋਣੇ, ਕਿਉਂਕਿ ਤੁਸੀਂ ਛੋਟੇ ਹੋ। ਰਹੀ ਗੱਲ ਜਿੱਥੋਂ ਤੱਕ ਸਿਆਸਤ ਦਾ, ਮੈਨੂੰ ਇਹ ਲੱਗਦਾ ਕਿ ਇਹ ਜਿਹੜੀ ਉਹਨਾਂ ਦੀ ਭਰਜਾਈ ਦਾ ਅੱਜ ਕਤਲ ਹੋਇਆ, ਉਹਦੇ ਵਾਸਤੇ ਪੰਜਾਬ ਦਾ ਹੈਲਥ ਡਿਪਾਰਟਮੈਂਟ ਜ਼ਿੰਮੇਵਾਰ, ਲੋਕਲ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ ਜ਼ਿੰਮੇਵਾਰ। ਕੀ ਉਹਨਾਂ ਨੂੰ ਪਤਾ ਕਿ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਤੁਸੀਂ ਉੱਥੇ ਉਹਨਾਂ ਨੂੰ ਰੈਫਰ ਕਰਨ ਦੀ ਬਜਾਏ ਤੁਸੀਂ ਮੋਹਾਲੀ ਕਿਉਂ ਨਹੀਂ ਕੀਤਾ ਹੈਗਾ ਉਹਨਾਂ ਨੂੰ ਰੈਫਰ? ਤੁਸੀਂ ਉਹ ਭੇਜਿਆ ਉੱਥੋਂ, ਫਿਰ ਉਹ ਆਏ ਖੇੜੀ ਹਸਪੀਟਲ ਆਏ, ਫਿਰ 32 ਹਸਪੀਟਲ ਆਏ। ਤੁਸੀਂ ਪਹਿਲਾਂ ਹੀ ਆਪਣੀ ਸਿਆਣਪ ਦੇ ਨਾਲ ਵਰਤਦੇ ਕਿ ਸਿਰ ਤੇ ਇੰਜਰੀ ਆ, ਸਿਰ ਤੇ ਸੱਟ ਲੱਗੀ, ਸਿਰ ਤੇ ਸੱਟ ਲੱਗੀ ਸਭ ਤੋਂ ਮਾੜੀ ਮੰਨੀ ਜਾਂਦੀ ਕਿ ਬੰਦੇ ਦੇ ਬਹੁਤ ਘੱਟ ਚਾਂਸ ਹੁੰਦੇ ਨੇ ਬਚਣ ਦੇ। ਤੇ ਤੁਸੀਂ ਉਹ ਮੂਰਖ ਹੋਊਗਾ ਜਿਹੜਾ ਵੀ ਫਾਰਮਾਸਿਸਟ ਬੈਠਾ ਉਹ ਡਾਕਟਰ ਹੋਊਗਾ, ਮੂਰਖਤਾ ਦੇ ਨਾਲ ਭਰਿਆ, ਉਹਦੀ ਡਿਗਰੀ ਚੈੱਕ ਕਰਨੀ ਚਾਹੀਦੀ ਇਸ ਮਸਲੇ ਦੇ ਵਿੱਚ। ਨਾਲ ਦੀ ਨਾਲ ਪੁਲਿਸ ਡਿਪਾਰਟਮੈਂਟ, ਲੋਕਲ ਪੁਲਿਸ ਥਾਣੇਦਾਰ ਦੀ ਵੱਡੀ ਜ਼ਿੰਮੇਵਾਰੀ ਆ ਵੀ ਤੁਸੀਂ ਸਿੱਧਾ ਹੀ ਪਤਾ ਕਿ ਉੱਥੇ ਰਸ਼ ਆ, ਭੀੜ ਆ, ਤੁਸੀਂ ਇੱਕ 32 ਦੇ ਹਸਪੀਟਲ ਲੈ ਕੇ ਆਓ, ਮੋਹਾਲੀ ਲੈ ਕੇ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਹੀ ਰੈਫਰ ਕਰ ਦਿਓ, ਘੱਟੋ ਘੱਟ ਜਾਨ ਤੇ ਬਚ ਜਾਂਦੀ। ਮੈਨੂੰ ਇਹਦੇ 'ਚ ਲੱਗਦਾ ਜਿੱਥੇ ਸਤਵਿੰਦਰ ਬੁੱਗੇ ਹੋਣਾਂ ਦਾ ਦੋਸ਼ੀ ਨੇ ਅੱਜ ਦੀ ਤਰੀਕ ਦੇ, ਉੱਥੇ ਉੱਥੋਂ ਦਾ ਫਤਿਹਗੜ੍ਹ ਸਾਹਿਬ ਦਾ ਹੈਲਥ ਡਿਪਾਰਟਮੈਂਟ ਵੀ ਜ਼ਿੰਮੇਵਾਰ ਆ ਔਰ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ ਇਸ ਮਸਲੇ ਦੇ। ਔਰ ਜਿੱਥੋਂ ਤੱਕ ਸਿਆਸਤ ਦਾ ਮਸਲਾ ਹੈਗਾ, ਦੇਖੋ ਸਿਆਸਤ ਅਗਰ ਕੋਈ ਸਿਆਸੀ ਲੀਡਰ ਜਾਂ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਅਗਰ ਕਿਸੇ ਗਲਤ ਬੰਦੇ ਦਾ ਪੱਖ ਪੂਰ ਰਿਹਾ ਤੇ ਉਹ ਵੀ ਮੈਨੂੰ ਲੱਗਦਾ ਕਿ ਮਾੜੀ ਗੱਲ ਆ।
ਦਵਿੰਦਰ ਸਿੰਘ ਜਿਹੜੇ ਉਹਨਾਂ ਦੇ ਭਰਾ ਨੇ ਭੋਲਾ, ਆਪਣਾ ਵੀ ਇੱਕ ਇੰਟਰਵਿਊ ਹੋਇਆ, ਉਹ ਰੋ ਰੋ ਕੇ ਇੱਕੋ ਗੱਲ ਕਹਿ ਰਿਹਾ ਵਾਰ-ਵਾਰ ਕਿ ਸੀਐਮ ਸਾਹਿਬ ਨੂੰ ਬੇਨਤੀਆਂ ਕਰ ਰਿਹਾ ਕਿ ਤੁਸੀਂ ਘੱਟੋ ਘੱਟ ਕਿਵੇਂ ਵੀ ਤੁਹਾਡੇ ਤੱਕ ਗੱਲ ਪੁੱਜਦੀ ਹੈ, ਸਾਨੂੰ ਇਨਸਾਫ ਦੇ ਦਿਓ, ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਥਾਨਕ ਉੱਥੋਂ ਵਿਧਾਇਕ ਪੈਂਦੇ ਨੇ ਉਹਨਾਂ ਨਾਲ ਵੀ ਉਹਨਾਂ ਦੀਆਂ ਨੇੜਤਾਵਾਂ ਨੇ, ਇਸੇ ਕਰਕੇ ਉਹ ਦਬਾਅ ਬਣਿਆ ਹੋ ਸਕਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਇੱਕ ਪਰਿਵਾਰਕ ਝਗੜਾ ਔਰ ਮੈਨੂੰ ਲੱਗਦਾ ਨਹੀਂ ਕਿ ਮੁੱਖ ਮੰਤਰੀ bhagwant mann ਨੂੰ ਇਸ ਮਸਲੇ ਦੇ ਵਿੱਚ ਕੋਈ ਦਖਲਅੰਦਾਜ਼ੀ ਦੇਣ ਦੀ ਜ਼ਰੂਰਤ ਹੈ। ਲੇਕਿਨ ਕਿਉਂਕਿ ਮੁੱਖ ਮੰਤਰੀ bhagwant mann ਹਰ ਇੱਕ ਪੰਜਾਬੀ ਦੇ ਜਾਨ ਮਾਲ ਦੀ ਰਾਖੀ ਦੇ ਜ਼ਿੰਮੇਵਾਰ ਆ, ਤੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਰ ਦੇਣਾ ਚਾਹੀਦਾ, ਕਿਉਂਕਿ ਇੱਕ ਸਤਵਿੰਦਰ ਬੁੱਗਾ ਨਾਮੀ ਸ਼ਖਸੀਅਤ ਆ, ਪਰ ਜੋ ਕਾਨੂੰਨ ਕਹਿੰਦਾ ਉਸ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਆ ਇਸ ਮਸਲੇ। ਜਿੱਥੋਂ ਤੱਕ ਉੱਥੋਂ ਦੇ ਲੋਕਲ ਵਿਧਾਇਕ ਨੇ lakhbir singh rai fatehgarhsahib ਦਾ, ਜਿਹੜੀ ਉਹਨਾਂ ਦੇ ਭਰਾ ਨੇ ਆਪਣੇ ਫੇਸਬੁੱਕ ਤੇ ਵੀ ਲਿਖਿਆ, 14 ਦਸੰਬਰ ਦੇ ਵਿੱਚ lakhbir singh rai ਦਾ ਨਾਮ ਵੀ ਲਿਖਿਆ ਕਿ lakhbir singh rai ਸਤਵਿੰਦਰ ਬੁੱਗੇ ਦਾ ਪੱਖ ਪੂਰੇ ਨੇ, ਕਿ ਮੈਨੂੰ ਮੌਕੇ ਨਿੱਕੀ ਨਿੱਕੀ ਗੱਲ ਤੇ ਪੁਲਿਸ ਫੜਨ ਆ ਜਾਂਦੀ, ਤੇ ਇਹਦਾ ਮਤਲਬ ਆ lakhbir singh rai ਵੀ ਸਤਵਿੰਦਰ ਬੁੱਗਾ ਵਾਂਗੂ ਦੋਸ਼ੀ ਆ। ਤੇ lakhbir singh rai ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈਗਾ ਕਿ ਕੀ ਤੂੰ ਜ਼ਿੰਮੇਵਾਰ ਆ, ਕੀ ਤੂੰ ਸਤਵਿੰਦਰ ਬੁੱਗੇ ਦੀ ਮਦਦ ਕੀਤੀ ਦੋਨਾਂ ਭਰਾਵਾਂ ਦੀ ਲੜਾਈ ਦੇ ਵਿੱਚ? ਜੇ ਕੋਈ ਤੀਜਾ ਬੰਦਾ ਦੋਵਾਂ ਭਰਾਵਾਂ ਦੀ ਲੜਾਈ ਦੇ ਵਿੱਚ ਆਉਂਦਾ ਵਾ, ਦਖਲਅੰਦਾਜ਼ੀ ਦਿੰਦਾ, ਤੇ ਸਰਾਸਰ ਗਲਤ ਹੈ। ਤੇ ਇਸ ਕਰਕੇ lakhbir singh rai ਵੀ ਉਹਨੂੰ ਕਥਿਤ ਦੋਸ਼ੀ ਦੇ ਤੌਰ ਤੇ ਮੰਨਿਆ ਜਾ ਸਕਦਾ ਕਿ ਤੁਸੀਂ ਕਿਉਂ ਇਸ ਮਸਲੇ ਦੇ ਵਿੱਚ ਤੁਹਾਡੇ ਤੇ ਕਿਉਂ ਇਲਜ਼ਾਮ ਲੱਗੇ? 14 ਦਸੰਬਰ ਦੀ ਗੱਲ ਆ ਔਰ ਅੱਜ ਤੱਕ ਤੁਸੀਂ ਆਪਣਾ ਸਪਸ਼ਟੀਕਰਨ ਨਹੀਂ ਦਿੱਤਾ, ਇਹ ਮਾੜੀ ਗੱਲ ਆ। ਔਰ ਜੇ lakhbir singh rai ਨੇ ਗਲਤ ਪੱਖ ਪੂਰਿਆ ਹੈਗਾ, ਤੇ ਜਿਵੇਂ ਸਤਵਿੰਦਰ ਬੁੱਗੇ ਦਾ ਭਰਾ ਕਹਿ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਤੇ ਘੱਟੋ ਘੱਟ ਲਖਬੀਰ ਰਾਏ ਦੀ ਤੇ ਪੁੱਛਗਿੱਛ ਮੁੱਖ ਮੰਤਰੀ bhagwant mann ਸਾਹਿਬ ਕਰ ਸਕਦੇ ਨੇ ਕਿ ਤੈਨੂੰ ਕੀ ਲੋੜ ਪੈ ਗਈ ਹੈ, ਤੇਰੀ ਕਿਹੜੀ ਵੇਲਣੇ 'ਚ ਬਾਂਹ ਆਈ, ਦੋ ਭਰਾਵਾਂ ਦਾ ਨਿੱਜੀ ਮਸਲਾ ਹੈਗਾ, ਆਪੇ ਉਹ ਥਾਣੇ ਉਠਾਣੇ ਹੁੰਦੇ ਰਹੇ, ਕਚਹਿਰੀਆਂ ਕਚਹਿਰੀ ਜਾਂਦੇ ਰਹੇ, ਤੈਨੂੰ ਕੀ ਲੋੜ ਪੈ ਗਈ? ਪਰ ਇੱਕ ਕੀਮਤੀ ਜਾਨ ਦਾ ਚਲੇ ਜਾਣਾ ਇੱਕ ਪਰਿਵਾਰ ਵਾਸਤੇ, ਉਹਦੇ ਭਰਾ ਜਿਹੜਾ ਦਵਿੰਦਰ ਉਹਦੇ ਵਾਸਤੇ ਘਾਟਾ, ਉਹਦੇ ਬੱਚਿਆਂ ਵਾਸਤੇ ਕਿੱਡਾ ਵੱਡਾ ਘਾਟਾ ਕਿ ਕਦੀ ਕਿਸੇ ਦੀ ਮਾਂ ਚਲੇ ਜਾਣ ਜਿਹਦਾ ਵਿਚਾਰੇ ਦਾ ਕਸੂਰ ਨਹੀਂ, ਦੋ ਭਰਾ ਲੜ ਰਹੇ ਸੀ। ਜਿਵੇਂ ਅੱਜ ਵੀਡੀਓ 1.5 ਮਿੰਟ ਦੀ ਵਾਇਰਲ ਹੋਈ ਹੈ ਕਿ ਕਿਵੇਂ ਸਤਵਿੰਦਰ ਬੁੱਗਾ ਨਾ ਡੰਡਾ ਚੱਕਦਾ ਹੈਗਾ, ਫਿਰ ਦੋਨਾਂ ਭਰਾਵਾਂ ਦੇ ਵਿੱਚ ਜੋ ਕੁਝ ਹੁੰਦਾ, ਉਹ ਵਿਚਾਰੀ ਛਡਾਉਣ ਆਈ ਹੋਊਗੀ ਦੋਨਾਂ ਭਰਾਵਾਂ ਦੇ, ਉਹਨੂੰ ਧੱਕਾ ਧੁੱਕਾ ਵੱਜ ਗਿਆ, ਸਿਰ ਤੇ ਸੱਟ ਲੱਗ ਗਈ ਹੈਗੀ। ਔਰ ਇਸ ਕਰਕੇ ਮੈਨੂੰ ਲੱਗਦਾ ਹੁਣ ਸਤਵਿੰਦਰ ਬੁੱਗਾ ਨਾ ਬੁੱਗਾ ਬੁੱਗਾ ਰੱਖਿਆ ਜਾਂਦਾ ਬੜਾ ਭੋਲਾ ਜਿਹਾ ਪਿਆਰ ਦੇ ਨਾਲ, ਤੇ ਕੰਮ ਵਿੱਚ ਸਤਵਿੰਦਰ ਬੁੱਗੇ ਦੇ ਸਾਰੀ ਜਨਤਾ ਨੇ ਦੇਖ ਲਿਆ ਕਿ ਕਿਵੇਂ ਉਹ ਆਪਣੇ ਵੱਡੇ ਭਰਾ ਨੂੰ ਉਹਨੂੰ ਹੱਥ ਚੱਕਦਾ, ਉਹਨੂੰ ਕੁੱਟਦਾ ਮਾਰਦਾ ਹੈਗਾ। ਹਾਲਾਂਕਿ ਇੱਕ ਪਾਸਾ ਹੀ ਆਇਆ, ਪਰ ਸਤਵਿੰਦਰ ਬੁੱਗਾ ਤੇ ਹੁਣ ਪਤਾ ਨਹੀਂ ਕਿੱਥੇ ਲੁਕੇ ਨੇ ਜਾਂ ਕਿਹੜੇ ਹਸਪੀਟਲ 'ਚ ਦਾਖਲ ਨੇ। ਪਰ ਇਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਦੀ ਵੀ ਬੜੀ ਨਾਕਾਮੀ ਜਿਹੜੀ ਕਹਿ ਸਕਦੇ ਕਿ ਲਾਪਰਵਾਹੀ ਸਾਹਮਣੇ ਆਈ ਹੈਗੀ।
ਹੁਣ ਤੱਕ ਜਿੰਨੇ ਘੰਟੇ ਬੀਤ ਗਏ, ਪਰਿਵਾਰ ਅਜੇ ਤੱਕ ਜਦੋਂ ਤੱਕ ਅਸੀਂ ਗੱਲਬਾਤ ਕਰ ਰਹੇ ਹਾਂ, ਕਹਿੰਦੇ ਕਿ ਪਹਿਲਾਂ MLR ਦਾ ਅਸੀਂ ਬੇਨਤੀਆਂ ਕਰਦੇ ਰਹੇ, ਕਹਿੰਦੇ ਤੁਹਾਨੂੰ ਕਾਨੂੰਨ ਦਾ ਵੱਧ ਪਤਾ ਕਿ ਸਾਨੂੰ ਪਤਾ ਹੈ। ਫਿਰ ਸਥਾਨਕ ਜਿਹੜੇ ਉੱਥੋਂ ਥਾਣੇਦਾਰ ਨੇ ਜਾਂ ਪੁਲਿਸ ਵਾਲੇ ਨੇ, ਉਹ ਵੀ ਕਹਿੰਦੇ ਕਿ ਪਹਿਲਾਂ ਪੋਸਟਮਾਰਟਮ ਹੋ ਜਾਣ ਦਿਓ, ਫਿਰ ਜਿਹੜੀ ਗੱਲ ਬਣਦੀ ਹੋਈ ਅਸੀਂ ਕਾਨੂੰਨੀ ਕਾਰਵਾਈ ਕਰ ਲਾਂਗੇ। ਉਹ ਕਹਿੰਦੇ ਪੋਸਟਮਾਰਟਮ ਤਾਂ ਦੂਰ ਦੀ ਗੱਲ, ਅਸੀਂ ਮ੍ਰਿਤਕ ਦੇਹ ਨੂੰ ਹੱਥ ਵੀ ਨਹੀਂ ਲਾਉਣ ਦੇਣਾ ਤੁਹਾਨੂੰ।
ਦੇਖੋ, ਸਭ ਤੋਂ ਵੱਡੀ ਗੱਲ, ਜਦੋਂ ਲੜਾਈ ਝਗੜਾ ਹੁੰਦਾ, ਸਭ ਤੋਂ ਪਹਿਲਾਂ ਪੁਲਿਸ ਕੋਲ ਸ਼ਿਕਾਇਤ ਕਰਨੀ ਪੈਂਦੀ ਹੈ। ਪੁਲਿਸ ਲਿਖ ਕੇ ਦਿੰਦੀ ਹੈ, ਰੁੱਕਾ ਦਿੰਦੀ ਹੈ, ਫਿਰ ਉਹਦੀ MLR ਕੱਟੀ ਜਾਂਦੀ ਹੈ। ਜੇ ਬੰਦਾ ਜ਼ਿਆਦਾ ਸੀਰੀਅਸ, ਜਿਵੇਂ ਬੁੱਗੇ ਦੀ ਭਰਜਾਈ ਸੀਰੀਅਸ ਸੀ, ਉਹ ਸਿੱਧਾ ਹਸਪੀਟਲ ਲੈ ਕੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈਗੀ ਆ, ਫਿਰ ਵੀ ਉਹ MLR ਕੱਟੀ ਜਾਂਦੀ ਹੈ। ਜੇ ਉੱਥੋਂ ਦੇ ਡਾਕਟਰ, ਜਿਹੜਾ ਖੇੜਾ ਸਰਕਾਰੀ ਹਸਪੀਟਲ ਦਾ ਜੇ ਡਾਕਟਰ ਇਹ ਬਦਮਾਸ਼ੀ ਕਰ ਰਿਹਾ ਹੈਗਾ, ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਡਾਕਟਰ ਦੇ ਖਿਲਾਫ ਕਿ ਤੂੰ ਕਿਉਂ ਨਹੀਂ MLR ਕੱਟ ਰਿਹਾ ਹੈਗਾ, ਕਿਉਂ ਨਹੀਂ ਪੁਲਿਸ ਦਾ ਥਾਣੇਦਾਰ ਕਿਉਂ ਨਹੀਂ MLR ਕਟਵਾ ਰਿਹਾ ਹੈਗਾ, ਕਿਉਂਕਿ ਅਗਲੇ ਦੇ ਤੁਹਾਨੂੰ MLR ਕੱਟਣੀ ਪੈਣੀ ਹੈ। ਇਹ ਉਹਦਾ ਬੰਦੇ ਦਾ ਕਾਨੂੰਨੀ ਹੱਕ ਆ। ਤੁਸੀਂ ਕਿਸੇ ਦਾ ਕਾਨੂੰਨੀ ਹੱਕ ਕਿਵੇਂ ਖੋਹ ਰਹੇ ਹੋ? ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਪਤਾ ਹੀ ਲੱਗੂਗਾ ਨਾ ਕਿੰਨੀ ਸੱਟ ਲੱਗੀ ਹੈ, ਕੀ ਸਿਰ 'ਚ ਵੱਜਾ, ਡਾਂਗ ਵੱਢੀ, ਕਿੰਨਾ ਡੀਪ ਜ਼ਖਮ ਹੋਇਆ, ਉਹ MLR ਹੀ ਕੱਟ ਦੱਸੂਗੀ ਨਾ, ਫਿਰ ਉਹ ਪੋਸਟਮਾਰਟਮ ਹੀ ਹੋ ਜਾਊਗਾ। ਪਰ ਇਹ ਕਿਉਂ ਨਹੀਂ ਪੁਲਿਸ ਨੇ ਕਾਰਵਾਈ ਕੀਤੀ? ਇਹਦੇ 'ਚ ਲੱਗਦਾ ਕਿ ਲਾਜ਼ਮੀ ਤੌਰ ਤੇ ਉੱਥੋਂ ਦੇ ਡਾਕਟਰ ਤੇ ਦਬਾਅ ਸੀ, ਪੁਲਿਸ ਵਾਲਿਆਂ ਤੇ ਦਬਾਅ ਸੀ। ਇਹ ਸਤਵਿੰਦਰ ਬੁੱਗੇ ਦਾ ਦਬਾਅ ਤੇ ਹੋਣਾ ਨਹੀਂ ਆ ਹਸਪੀਟਲ ਦੇ ਜਾਂ ਡਾਕਟਰ ਤੇ। ਇਹ ਦਬਾਅ ਕਿਹਦਾ ਹੋਊਗਾ? ਕਿਸੇ ਰਾਜਨੀਤਿਕ ਲੀਡਰ ਦਾ ਹੋਊਗਾ। ਤੇ ਇਸ ਕਰਕੇ ਉਹਨੂੰ ਵੀ ਇਹਦੇ 'ਚ ਲਾਉਣਾ ਚਾਹੀਦਾ। ਜੇ 120 ਬੀ ਦੀ ਬਣਦੀ, ਉਹਨੂੰ ਵੀ, ਪੋਲੀਟੀਸ਼ੀਅਨ ਨੂੰ ਵੀ 120 ਚਲਾਉਣਾ ਚਾਹੀਦਾ ਕਿ ਜੇ ਇੱਕ ਜਾਨ ਗਈ ਆ, ਉਹਦੇ ਤੇ ਪਰਚਾ 302 ਦਾ ਬਣੂਗਾ, ਪਰ MLR ਤੇ ਕੱਟਣੀ ਚਾਹੀਦੀ ਹੈਗੀ ਆ। ਤੇ ਜੇ ਨਹੀਂ ਕੱਟਦੇ ਤੇ ਫਿਰ ਇਹਦਾ ਮਤਲਬ ਆ ਕਿ ਤੁਹਾਡੇ ਤੇ ਕੋਈ ਦਬਾਅ, ਤੁਸੀਂ ਪੈਸੇ ਖਾਦੇ ਹੋਣਗੇ ਜਾਂ ਕੋਈ ਰਾਜਸੀ ਦਬਾਅ। ਉਹ ਦੂਜੀ ਗੱਲ, ਸਭ ਤੋਂ ਵੱਡੀ ਇਹ ਗੱਲ ਆ ਕਿ ਪੋਸਟਮਾਰਟਮ ਦਾ ਕੀ ਆ। ਪੋਸਟਮਾਰਟਮ ਜਦੋਂ ਹੋ ਜੇ ਤਾਂ ਬੰਦਾ ਕਹਿੰਦਾ ਤੇ ਫਿਰ ਪੋਸਟਮਾਰਟਮ ਦੇ ਵਿੱਚ ਵੀ ਕੁਝ ਆਊਗਾ। ਪਰ ਸਵਾਲ ਇਹ ਕਿ ਤੁਸੀਂ ਪਹਿਲਾਂ ਜਿਹੜਾ ਇਹ ਬੰਦਾ ਹੈਗਾ, ਬੰਦਾ ਕਹਿ ਰਿਹਾ ਕਿ MLR ਕੱਟ ਕਿਉਂ ਨਹੀਂ ਕੱਟਦੇ ਹੈਗੇ, ਤੁਹਾਡੇ ਤੇ ਕਾਹਦਾ ਪ੍ਰੈਸ਼ਰ ਹੈਗਾ? ਔਰ ਦੂਜਾ, ਹੁਣ ਪਰਿਵਾਰ ਜਦ ਤੱਕ ਇਨਸਾਫ ਨਹੀਂ ਮਿਲੂਗਾ, ਇੰਨਾ ਚਿਰ ਫਿਰ ਉਹਦੀ ਲਾਸ਼ ਉੱਥੇ ਪਈ ਰਹੂਗੀ। ਤੇ ਇਸ ਕਰਕੇ ਹੁਣ ਸਵਾਲ ਹੈ ਕਿ ਹੁਣ ਪਿੰਡਾਂ ਦੀ ਲੜਾਈ ਆ, ਦੋ ਭਰਾਵਾਂ ਦੀ ਲੜਾਈ ਆ, ਉਧਰ ਪਤਾ ਬੁੱਗੇ ਨੂੰ ਪਤਾ ਲੱਗ ਗਿਆ ਹੋਊਗਾ ਕਿ ਮੇਰੇ ਨਾਲ ਆਹ ਵਾਪਰ ਗਿਆ ਭਾਣਾ, ਹਨਾ। ਹਾਲਾਂਕਿ ਦੋ ਭਰਾਵਾਂ ਦੀ ਲੜਾਈ 'ਚ ਇੱਕ ਵਿਚਾਰੀ ਜਨਾਨੀ ਦਾ ਕੀ ਕਸੂਰ ਆ? ਹੁਣ ਡਰਾਮੇ ਵੱਡੇ ਹੋਣਗੇ ਉਹ ਵੀ ਆਪਣੇ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਜਦੋਂ 25 ਬਣਦੀ ਆ ਜਾਂ 26 ਬਣਦੀ ਆ, ਇੱਕ ਤਾਂ ਬੰਦਾ ਕੁੱਟ ਕੇ ਫਿਰ ਦੂਜਾ ਆਪਣੇ ਆਪ ਹੀ ਮਿਲ ਕੇ ਸੱਟ ਮਰਵਾ ਲੈਂਦਾ ਹੈਗਾ ਤੇ ਚੱਲ 25 26 ਬਣ ਗਈ। ਹੁਣ ਇਹ ਸਵਾਲ ਇਸ ਮਸਲੇ ਦੇ ਵਿੱਚ ਜੇ ਵਾਕਈ ਲੱਗਦਾ ਕਿ ਜਿਵੇਂ ਉੱਥੋਂ ਦਾ ਲੋਕਲ ਪ੍ਰਸ਼ਾਸਨ, ਜਿਵੇਂ ਉੱਥੋਂ ਦਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਲੱਗਾ ਰਾਜਸੀ ਦਬਾਅ। ਦੁੱਖ ਵਾਲੀ ਗੱਲ ਦੇਖੋ ਕਿ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਔਰ ਉਸ ਜ਼ਿਲ੍ਹੇ ਦੀ ਫਤਿਹਗੜ੍ਹ ਸਾਹਿਬ ਦੇ SSP ਤੇ DC ਦੋਨੇ ਔਰਤਾਂ ਔਰ ਇੱਕ ਔਰਤ ਦੀ ਜਾਨ ਚਲੀ ਗਈ ਹੈ। ਤੇ ਘੱਟੋ ਘੱਟ ਇਹਨਾਂ ਦੇ ਇੱਕ ਹੁੰਦਾ ਨਾ ਕਿ ਚਲੋ ਆਪਣੇ ਫਰਜ਼ਾਂ ਦੇ ਵਿੱਚ ਕੋਤਾਹੀ ਨਹੀਂ, ਇੱਕ ਤਾਂ ਇਨਸਾਨੀਅਤ ਵੀ ਬਹੁਤ ਵੱਡੀ ਚੀਜ਼ ਹੁੰਦੀ ਨਾ ਕਿ ਇੱਕ ਬੰਦੇ ਦੀ ਬਿਨਾਂ ਮਤਲਬ ਤੋਂ ਮੌਤ, ਕਤਲ ਹੋ ਜਾਂਦਾ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਹੈਗੇ। ਇਹਦਾ ਮਤਲਬ ਕਿ ਉਹ SHO ਦਾ ਇੰਨੀ ਵਜੂਦ ਨਹੀਂ ਹੈ ਜਾਂ ਜਿਹੜਾ ਉੱਥੇ ਡਾਕਟਰ ਆ ਉਹਦੀ ਇੰਨੀ ਔਕਾਤ ਨਹੀਂ ਹੈ। ਇਹਦਾ ਮਤਲਬ ਹੈ ਕਿ ਉਧਰ ਜ਼ਿਲ੍ਹਾ ਪ੍ਰਸ਼ਾਸਨ ਵੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਇਨਵੋਲਵਮੈਂਟ ਤਾਂ ਹੈ ਹੀ ਆ, ਜਾਂ ਫਿਰ ਸਿੱਧੀ ਥਾਣੇਦਾਰ ਜਾਂ ਡਾਕਟਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ। ਹੁਣ ਲੋਕਾਂ ਦਾ ਗੁੱਸਾ ਤੇ ਵਧੂਗਾ ਨਾ, ਜਿਨ੍ਹਾਂ ਦਾ ਇੱਕ ਜੀ ਚਲਾ ਗਿਆ, ਚਾਹੇ ਦੋ ਭਰਾਵਾਂ ਦਾ ਇੱਕ ਲੜਾਈ ਸੀ ਪਰ ਇੱਕ ਦਾ ਤੇ ਕਤਲ ਹੋਇਆ, ਜੀ ਗਿਆ, ਤੇ ਉਹਦੀ ਭਰਪਾਈ ਕੌਣ ਕਰੂਗਾ? ਤੇ ਹੁਣ ਤਾਂ ਕਾਨੂੰਨ ਆ, ਕਾਨੂੰਨ ਹੁਣ ਜਿਹਨੂੰ ਸਜ਼ਾ ਦਊਗਾ। ਇਸ ਮਸਲੇ ਦੇ ਵਿੱਚ ਲੱਗਦਾ ਕਿ ਲੜਾਈ ਜਿਹੜੀ ਹੋਈ ਆ, ਪਰਿਵਾਰਕ ਮਸਲਾ ਇੱਥੋਂ ਤੱਕ ਵੱਧ ਚੁੱਕਾ, ਪਰ ਕਿ ਹੁਣ ਉਹ ਲੜਾਈ ਜਿਹੜੀ ਕਲੇਸ਼ ਹੁੰਦਾ ਨਾ ਕਹਿੰਦੇ ਘਰ ਦੇ ਵਿੱਚ, ਉਹ ਕਿਸੇ ਵੇਲੇ ਕਲੇਸ਼ ਕਤਲ ਦਾ ਕਾਰਨ ਬਣਦੀ ਆ। ਉਹ ਸਿਆਣੇ ਕਹਿ ਗਏ ਨੇ, ਉਹ ਅੱਜ ਕਤਲ ਦਾ ਕਾਰਨ ਬਣ ਗਿਆ ਜਿਹੜਾ ਦੋ ਭਰਾਵਾਂ ਦਾ ਕਲੇਸ਼ ਸੀ। ਤੇ ਇਸ ਕਰਕੇ ਇਹ ਜਿਹੜਾ ਮਸਲਾ ਹੁਣ ਕਿ ਜਿਹੜੇ ਉੱਥੋਂ ਦੇ ਫਤਿਹਗੜ੍ਹ ਸਾਹਿਬ ਦੇ ਐਮਐਲਏ, ਉਹਦੇ ਤੇ 14 ਦਸੰਬਰ ਦੀ ਉਹ ਸਤਵਿੰਦਰ ਬੁੱਗਾ ਦੇ ਭਰਾ ਦਵਿੰਦਰ ਨੇ ਟਿੱਪਣੀ ਕੀਤੀ ਆ, ਇਹਦਾ ਮਤਲਬ ਹੈ ਕਿ ਲੋਕਲ aam aadmi party ਦੇ ਐਮਐਲਏ ਦਾ ਇਸ ਪੂਰੇ ਝਗੜੇ ਦੇ ਵਿੱਚ ਇੱਕ ਪਾਸੜ ਜਿਹੜੀ ਉਹਨੇ ਕਾਰਵਾਈ ਕੀਤੀ ਆ, ਇਹ lakhbir singh rai ਨੇ ਅਗਰ ਕੀਤੀ ਆ ਤੇ ਮਾੜੀ ਗੱਲ ਆ, ਜੇ ਉਹਨੇ ਨਹੀਂ ਕੀਤੀ ਤੇ ਉਹਨੂੰ ਪੰਜਾਬ ਦੀ ਜਨਤਾ ਨੂੰ ਘੱਟੋ ਘੱਟ ਪੀੜਤ ਪਰਿਵਾਰ ਨੂੰ ਦੱਸਣਾ ਚਾਹੀਦਾ ਕਿ ਮੇਰਾ ਇਹਦੇ 'ਚ ਕੋਈ ਕਸੂਰ ਨਹੀਂ ਹੈ, ਚਾਹੇ ਮੈਨੂੰ ਭੁੰਜੇ ਬਿਠਾ ਲਓ ਤੇ ਚਾਹੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਲਓ।
ਲੋਕ ਉੱਥੇ ਗੱਲਾਂ ਵੀ ਸੱਥਰ ਤੇ ਬੈਠੇ ਹੀ ਕਰ ਰਹੇ ਸੀ, ਹਸਪਤਾਲ ਦੇ ਵਿੱਚ ਜਿਹੜਾ ਧਰਨਾ ਲੱਗਾ ਉੱਥੇ ਵੀ ਇਹੀ ਗੱਲਾਂ ਹੋ ਰਹੀਆਂ ਸੀ। ਉਹ ਇਹ ਕਹਿੰਦੇ ਕਿ ਜੇ ਹੀ ਸੱਤਾ ਧਿਰ ਦੇ ਕਿਸੇ ਆਗੂ ਨਾਲ ਜਾਂ ਉਹਨਾਂ ਦੇ ਪਰਿਵਾਰ ਨਾਲ ਜਾਂ ਰਿਸ਼ਤੇਦਾਰ ਨਾਲ 19-21 ਹੋਈ ਹੁੰਦੀ ਨਾ ਚਾਹੁੰਦਿਆਂ ਹੋਇਆਂ ਵੀ, ਤਾਂ ਫਿਰ ਕੀ ਇਸੇ ਤਰ੍ਹਾਂ ਕਾਰਵਾਈ ਹੋਣੀ ਸੀ ਧੀਮੀ ਚਾਲ ਦੇ ਨਾਲ? ਬੇਸ਼ੱਕ ਅੱਜ ਐਤਵਾਰ ਦਾ ਦਿਨ ਸੀ।
ਦੇਖੋ, ਜਿੰਨੇ ਤੇ ਹੁਣ ਇਨਸਾਫ ਲੈਣਾ ਉਹ ਤੇ ਲੈ ਕੇ ਹਟਣਗੇ, ਔਰ ਜੇ ਜਿੱਥੋਂ ਤੱਕ ਸਿਆਸੀ ਲੀਡਰ, ਦੇਖੋ ਸਿਆਸੀ ਲੀਡਰ ਤੇ ਜਿਹੜੇ ਹੁਣ ਜਿਹੜੇ ਸੱਤਾ ਦੇ ਵਿੱਚ ਹੁੰਦੇ ਨੇ, ਜੇ ਉਹਨਾਂ ਨੂੰ ਹੁਣ ਤੇ ਕਈ ਕੁਝ ਹੋ ਜਾਣਾ ਹੈ, ਕਈ ਤੇ ਇੱਕ ਧਾਰਾ ਨਹੀਂ 20-20 ਧਾਰਾ ਲੱਗ ਜਾਣੀਆਂ ਸੀ, ਫਿਰ ਤੇ ਪੁਲਿਸ ਨੇ ਐਮਐਲਏ ਦੇ ਕਹਿਣ ਤੋਂ ਪਹਿਲਾਂ ਹੀ ਕਰ ਦੇਣਾ ਸੀ, ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤੇ ਅੱਜ ਕੱਲ੍ਹ ਚੁਣੇ ਹੋਏ ਨੁਮਾਇੰਦਿਆਂ ਦੀ ਹਾਜ਼ਰੀ ਭਰਦਾ ਨਾ, ਕੋਈ ਆਪਣੀ ਜ਼ਮੀਰ ਨੂੰ ਤੇ ਕਿਸੇ ਦੀ ਹੈ ਨਹੀਂ ਜਵਾਬਦੇਹੀ ਤੇ ਹੈ ਨਹੀਂ ਆ, ਆਪਣੀ ਵਰਦੀ ਨੂੰ ਤੇ ਕੋਈ ਜਵਾਬਦੇਹੀ ਹੈ ਨਹੀਂ ਆ। ਉਹਦੇ ਸਾਹਮਣੇ ਦੇਖਦਾ ਕਿ ਇਹਦੇ ਕਰਕੇ ਮੈਂ ਇੱਥੇ ਐਸਐਚਓ ਲੱਗਾ, ਇਹਦੇ ਕਰਕੇ ਮੈਂ ਡੀਐਸਪੀ ਲੱਗਾ, ਇਹਦੇ ਕਰਕੇ ਮੈਂ ਐਸਡੀਐਮ ਲੱਗਾ, ਇਹਦੇ ਕਰਕੇ ਮੈਂ ਡੀਸੀ ਲੱਗਾ, ਇਹਦੇ ਕਰਕੇ ਮੈਂ ਐਸਐਸਪੀ ਲੱਗਾ। ਉਹਦੇ ਐਮਐਲਏ ਤੇ ਮੰਤਰੀ ਨੂੰ ਸਲੂਟ ਮਾਰਦਾ, ਉਹ ਆਪਣੀ ਜ਼ਮੀਰ ਨੂੰ ਜਾਂ ਆਪਣੀ ਵਰਦੀ ਨੂੰ, ਆਪਣੇ ਫਰਜ਼ਾਂ ਨੂੰ, ਉਹਨਾਂ ਨੂੰ ਥੋੜਾ ਸਲੂਟ ਮਾਰਦਾ ਹੈਗਾ, ਉਹ ਆਪਣੀ ਕੁਰਸੀ ਨੂੰ ਥੋੜਾ ਸਲੂਟ ਮਾਰਦਾ, ਜਿਹਨੇ ਕੁਰਸੀ ਦਿੱਤੀ ਆ ਉਹਨੂੰ ਜਾ ਕੇ ਸਲੂਟ ਮਾਰਦਾ ਹੈਗਾ। ਇਹ ਲੋਕ ਸੱਚ ਕਹਿ ਰਹੇ ਨੇ ਕਿ ਅਗਰ ਇਹੋ ਕਿਸੇ ਸੱਤਾਧਾਰੀ ਪਾਰਟੀ ਦੇ ਕਿਸੇ ਬੰਦੇ ਨਾਲ ਹੁੰਦਾ ਜਾਂ ਕਿਸੇ ਝਾੜੂ ਵਾਲੇ ਦੇ ਨਾਲ ਹੋ ਜਾਂਦਾ ਤੇ ਉਦੋਂ ਕੀ ਕਰਦੇ ਹੈਗੇ। ਤੇ ਇਸ ਕਰਕੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਜਾਂ ਹੈਲਥ ਡਿਪਾਰਟਮੈਂਟ, ਪੁਲਿਸ ਪ੍ਰਸ਼ਾਸਨ ਘੱਟੋ ਘੱਟ ਕਾਨੂੰਨ ਦੀ ਤੇ ਘੱਟੋ ਘੱਟ ਇੱਜ਼ਤ ਕਰਨੀ ਚਾਹੀਦੀ ਨਾ, ਹੱਕਾਂ ਦੀ ਤੇ ਕਰਨੀ ਚਾਹੀਦੀ ਨਾ, ਕਿ ਜਿਹਦਾ ਕਸੂਰ ਹੈ, ਪਹਿਲੀ ਗੱਲ ਕਸੂਰ ਤੇ ਅਦਾਲਤ ਨੇ ਦੇਖਣਾ, ਪਰ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ ਮੁੱਢਲੀ, ਤੁਸੀਂ ਪਰਚਾ ਦਰਜ ਕਰੋ। ਤੁਸੀਂ ਪਰਚੇ ਬਾਅਦ ਚ ਕੈਂਸਲ ਵੀ ਹੋ ਜਾਂਦੇ ਨੇ, ਘੱਟੋ ਘੱਟ ਪਰਚਾ ਤੇ ਦਰਜ ਕਰੋ। ਤੁਸੀਂ ਜਿਹੜਾ ਉਹ ਕਹਿ ਰਹੇ ਨੇ ਪਰਿਵਾਰ, ਪੀੜਤ ਪਰਿਵਾਰ ਕਿ ਐਮਐਲਆਰ ਕੱਟੀ ਜਾਵੇ, ਕਿਉਂ ਨਹੀਂ ਤੁਸੀਂ ਕੱਟਦੇ? ਕੀ ਕੋਈ ਇਹ ਗੁਨਾਹ ਹੋ ਜਾਊਗਾ? ਉਸ ਤੋਂ ਬਾਅਦ ਉਹ ਰਿਕਾਰਡ 'ਚ ਲੱਗੂਗਾ, ਫਿਰ ਪੋਸਟਮਾਰਟਮ ਵੀ ਹੋ ਜਾਊਗਾ, ਪੋਸਟਮਾਰਟਮ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਤੁਸੀਂ ਪਹਿਲਾਂ ਕਹਿੰਦੇ ਕਿ ਪੋਸਟਮਾਰਟਮ ਕਰਵਾ ਲਓ, ਕਿਉਂਕਿ ਪੋਸਟਮਾਰਟਮ ਦੇ ਵਿੱਚ ਹੋ ਸਕਦਾ ਕਿ ਗੜਬੜੀ ਹੋ ਜੇ, ਐਮਐਲਆਰ ਦੇ ਵਿੱਚ ਗੜਬੜੀ ਨਹੀਂ ਹੋ ਸਕਦੀ। ਫਿਰ ਜਦੋਂ ਪੋਸਟਮਾਰਟਮ ਦੇ ਵਿੱਚ ਕੋਈ ਹੋਊਗਾ, ਫਿਰ ਮੈਡੀਕਲ ਬੋਰਡ ਬਿਠਾਉਣ ਵਾਸਤੇ ਉਹਨਾਂ ਨੂੰ ਵਿਚਾਰਿਆਂ ਨੂੰ ਧਰਨੇ ਲਾਉਣਾ ਪਊਗਾ, ਕਿਉਂਕਿ ਪੋਸਟਮਾਰਟਮ ਦੇ ਵਿੱਚ ਤੇ ਕੁਝ ਵੀ ਕਰ ਸਕਦੇ, ਕਿਉਂਕਿ ਉੱਥੇ ਕੀ ਹੈ, ਜਾਂ ਫਿਰ ਬਾਹਰਲੇ ਜ਼ਿਲ੍ਹੇ ਤੋਂ ਕਰਵਾਇਆ ਜਾਵੇ। ਪਰ ਇਸ ਮਸਲੇ 'ਚ ਉਹਨਾਂ ਨੂੰ ਇਹੀ ਖਦਸ਼ਾ ਨਾ ਕਿ ਜੇ ਲੋਕਲ ਪੋਲੀਟੀਸ਼ੀਅਨ ਦਾ ਜਾਂ ਲੋਕਲ ਸਿਆਸੀ ਲੀਡਰਾਂ ਦਾ ਹੱਥ ਆ, ਤੇ ਉਹਦੇ 'ਚ ਗੜਬੜੀ ਹੋ ਸਕਦੀ ਆ ਇਸ ਮਸਲੇ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਕਿ ਇਹ ਜਿਹੜਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਬਿਨਾਂ ਮਤਲਬ ਤੋਂ ਜਿਹੜਾ ਉੱਥੋਂ ਦਾ ਸਿਵਲ ਹਸਪੀਟਲ ਆ ਜਾਂ ਉੱਥੋਂ ਦੇ ਥਾਣੇਦਾਰ ਆ, ਉਹ ਜਾਣ ਬੁੱਝ ਕੇ ਇਹ ਕਰ ਰਹੇ ਨੇ। ਉਹ ਕਿਸੇ ਵੇਲੇ ਉਹਨਾਂ ਦੇ ਝਗੜੇ, ਦੋ ਭਰਾਵਾਂ ਦੇ ਝਗੜੇ 'ਚ ਤੇ ਇੱਕ ਜਾਨ ਚਲੀ ਜਾਵੇ, ਕਿਤੇ ਇਹਨਾਂ ਦੀ ਕੁਰਸੀ ਨਾ ਚਲੀ ਜਾਵੇ। ਤੇ ਘੱਟੋ ਘੱਟ ਪੰਜਾਬ ਦੇ ਜਿਹੜੇ ਅਫਸਰ ਨੇ ਜਾਂ ਕਿਸੇ ਵੀ ਲੈਵਲ ਤੇ ਬੈਠੇ, ਘੱਟੋ ਘੱਟ ਯਾਰ ਜ਼ਮੀਰ ਨੂੰ ਤੇ ਸੁਣ ਲਿਆ ਕਰੋ ਨਾ। ਸਾਰੀ ਉਮਰ, ਸਾਰੀ ਜ਼ਿੰਦਗੀ ਕਿੰਨੇ ਕੀ ਪੋਲੀਟੀਸ਼ੀਅਨਾਂ ਦੇ ਕਹਿਣ ਤੇ ਮਾੜੇ ਕੰਮ ਕਰੋਗੇ? ਮਤਲਬ ਡਾਕਟਰ ਨੂੰ ਕੀ ਕਹਿੰਦੇ ਹੁੰਦੇ ਨੇ? ਰੱਬ ਦਾ ਦੂਜਾ ਰੂਪ ਆ। ਦੋ ਚੀਜ਼ਾਂ ਨੂੰ ਕਹਿੰਦੇ, ਇੱਕ ਕਹਿੰਦੇ ਮਾਂ ਰੱਬ ਦਾ ਦੂਜਾ ਰੂਪ ਹੁੰਦਾ, ਇੱਕ ਡਾਕਟਰ ਹੁੰਦਾ। ਡਾਕਟਰ ਨੂੰ ਤੇ ਰੱਬ ਹੀ ਕਹਿੰਦੇ ਨਾ। ਤੇ ਜੇ ਤੁਸੀਂ ਯਾਰ ਰੱਬ ਹੋ ਕੇ ਵੀ ਤੁਸੀਂ ਬਣ ਜਾਓ ਸ਼ੈਤਾਨ, ਤੇ ਫਿਰ ਤੁਸੀਂ ਤੇ ਰੱਬ ਕਹਿਣ ਦੇ ਲਾਇਕ ਨਹੀਂ, ਤੁਸੀਂ ਤੇ ਫਿਰ ਧੱਬਾ ਹੋ, ਹਨਾ। ਸਭ ਤੋਂ ਵੱਧ ਲੋਕੀ ਵਿਸ਼ਵਾਸ ਕਿਉਂ ਜਾਂਦੇ ਨੇ? ਸਭ ਤੋਂ ਪਹਿਲਾਂ ਹਸਪੀਟਲ ਜਾਂਦੇ ਨੇ। ਤੇ ਘੱਟੋ ਘੱਟ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਂਦੇ, ਜ਼ਿੰਦਗੀਆਂ ਨਾਲ ਖੇਡੋ ਤੇ ਨਾ ਸਹੀ।
ਜੀ, ਇੱਕ ਅਗਲਾ ਮਸਲਾ ਜੇਲ੍ਹਾਂ ਨਾਲ ਜੁੜਿਆ ਹੋਇਆ ਕਿ ਜੇਲ੍ਹਾਂ 'ਚ ਕੀ ਕੁਝ ਚੱਲਦਾ ਹੈ। ਹਾਈ ਕੋਰਟ ਜੇ ਕੰਨ ਨਾ ਖਿੱਚਦੇ ਤੇ ਹੋ ਸਕਦਾ ਗੱਲਾਂ ਕਾਫੀ ਹੋਰ ਸਮਾਂ ਦੱਬੀਆਂ ਰਹਿੰਦੀਆਂ, ਪਰ ਜਿਵੇਂ ਹੀ ਬਾਹਰ ਆਈਆਂ ਨੇ ਤੇ ਹੁਣ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਛੋਟੇ-ਛੋਟੇ ਅਫਸਰਾਂ ਦੇ ਉੱਤੇ ਗਾਜ ਡਿੱਗਣੀ ਸ਼ੁਰੂ ਹੋ ਗਈ ਹੈ ਤੇ ਵੱਡਿਆਂ ਵੱਡਿਆਂ ਨੂੰ ਡਰ ਪੈ ਗਿਆ। ਇਹ ਮਸਲਾ ਕਿੱਥੇ ਜਾ ਕੇ ਰੁਕੇਗਾ? ਹੋਰ ਕੀ ਕੀ ਖੁਲਾਸੇ ਜੁੜੇ ਇਸ ਚੀਜ਼ ਦੇ ਨਾਲ, ਇਸ ਗੱਲਾਂ ਦੇ ਨਾਲ?
ਸੰਦੀਪ, ਅੱਜ ਮੈਂ ਇਸ ਮਸਲੇ ਦੀ ਪੂਰੀ ਤਫਤੀਸ਼ ਕੀਤੀ ਕਿਉਂਕਿ 2-3 ਦਿਨ ਤੋਂ ਖਬਰਾਂ ਲੱਗ ਰਹੀਆਂ ਹਾਈ ਕੋਰਟ ਦੇ ਵਿੱਚੋਂ ਔਰ ਇਹ ਕਿਹਾ ਜਾ ਰਿਹਾ ਕਿ 43,000 ਤੋਂ ਵੱਧ ਕਾਲਸ ਹੋਈਆਂ ਨੇ, ਤਿੰਨ ਜਣਿਆਂ ਨੇ ਕੀਤੀ। ਪਰ ਜਿਹੜੀ ਅਸੀਂ ਤਫਤੀਸ਼ ਕੀਤੀ ਉਹਦੇ ਚ 43,000 ਨਹੀਂ, 38,000 ਯੂਨਿਟ ਆ। 38,000 ਯੂਨਿਟ ਦੇ ਮਤਲਬ ਕਿ ਉਹਦੇ ਚ ਵਾਇਸ ਮੈਸੇਜ, ਉਹਦੇ ਚ ਕਾਲ, ਉਹਦੇ ਚ SMS ਉਹ ਜਰੀਏ ਹੋਏ ਨੇ। ਔਰ ਕਹਿੰਦੇ ਕਿ ਜਿਸ ਬੈਰਕ ਦੇ ਵਿੱਚ ਉਹ ਰਹਿੰਦੇ ਸੀ ਤਿੰਨ ਨਾਮੀ ਬਦਮਾਸ਼, ਉਸ ਬੈਰਕ ਦੇ ਵਿੱਚ 60 ਹੋਰ ਵੀ ਕੈਦੀ ਸੀ। ਹੋ ਸਕਦਾ ਕਿ ਉਸ ਮੋਬਾਈਲ ਦੇ ਜ਼ਰੀਏ 60 ਜਾਣੇ ਨੇ ਕਾਲ ਕੀਤੀ ਹੋਵੇ। ਔਰ ਇਹ 4 ਸਾਲ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹ ਕੀਤੀ ਨਹੀਂ। ਇਹਦੇ 'ਚ ਪੰਜਾਬ ਦਾ ਇੰਟੈਲੀਜੈਂਸ ਵਿੰਗ, ਪੰਜਾਬ ਦਾ ਕਾਊਂਟਰ ਇੰਟੈਲੀਜੈਂਸ, ਪੰਜਾਬ ਦਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ, ਪੰਜਾਬ ਦਾ ਇੰਟੈਲੀਜੈਂਸ ਤੇ ਸੀਆਈਏ, ਤੇ ਇੱਕ ਹੁੰਦਾ ਵਾ ਪੰਜਾਬ ਪੁਲਿਸ ਦਾ FIU, financial ਜਿਹੜਾ ਹੁੰਦਾ, ਕਿਹੜਾ ਯੂਨਿਟ ਹੁੰਦਾ, ਉਹ ਵਾਲਾ ਹੁੰਦਾ, FIU ਕਹਿੰਦੇ ਉਹਨੂੰ। ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਹਾਈ ਕੋਰਟ ਜੋ ਕੇਸ ਗਿਆ, ਹਾਈ ਕੋਰਟ ਨੇ ਸਭ ਤੋਂ ਪਹਿਲਾਂ ਜਿਹੜੇ SSOC ਤੇ CI counter intelligence, ਇਹਨਾਂ ਦੋਨਾਂ ਵਿੰਗਾਂ ਦੇ ਜਿਹੜੇ ਇੰਟਰਨਲ ਸਿਕਿਉਰਿਟੀ ਦੇ ਮੁਖੀ ਹੈਗੇ ਨੇ, RN Dhoke special DGP ਆ, ਉਹਦੇ ਥੱਲੇ ਹੀ SSOC ਤੇ ਕਾਊਂਟਰ ਇੰਟੈਲੀਜੈਂਸ ਆਂਦਾ। ਉਹਨੂੰ ਹਾਈ ਕੋਰਟ ਨੇ ਝਾੜ ਝੰਬ ਕੀਤੀ ਹੈਗੀ ਤੇ ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਕਾਰਵਾਈ ਕਰ ਰਹੇ ਨੇ। ਠੀਕ ਹੈ, ਉਹਨਾਂ ਨੇ ਕੀ ਕੀਤਾ ਹੈਗਾ ਕਿ ਇੰਸਪੈਕਟਰ ਬਲਦੇਵ ਸਿੰਘ ਨੂੰ ਕਹਿੰਦੇ ਅਸੀਂ ਮੁਅੱਤਲ ਕਰ ਦਿੱਤਾ। ਨਾਲ ਜਿਹੜਾ ਫਾਜ਼ਿਲਕਾ ਜਾਂ ਫਿਰੋਜ਼ਪੁਰ ਦੇ ਜਿਹੜੇ SSOIC ਤੇ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਨੇ AIG Lakhbir Singh, ਅਸੀਂ ਉਹਨਾਂ ਨੂੰ ਜੀ ਸਿਫਾਰਿਸ਼ ਕਰ ਦਿੱਤੀ ਹੈ ਸਰਕਾਰ ਨੂੰ ਕਿ ਉਹਨੂੰ ਮੁਅੱਤਲ ਕੀਤਾ ਜਾਵੇ। ਹੁਣ ਇਹਨਾਂ ਨੇ ਤੇ ਇਹ ਵਾਲਾ ਆਪਣਾ RN Dhoke ਸਾਹਿਬ ਨੇ ਪੱਲਾ ਝਾੜ ਲਿਆ।
ਦੂਜੇ ਪਾਸੇ ਜੇਲ੍ਹ ਮਸਲਾ ਹੈ ਕਿ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਾਲਿਆਂ ਨੇ ਕੀ ਕੀਤਾ, ਅਰੁਣਪਾਲ ਸਿੰਘ ਜਿਹੜੇ ADGP ਜੇਲ੍ਹ ਨੇ, ਉਹਨਾਂ ਕਹਿਤਾ ਕਿ ਅਸੀਂ 7 ਜਾਣਿਆਂ ਦੇ ਖਿਲਾਫ, ਜਿਹੜੇ ਜੇਲ੍ਹ ਸੁਪਰਡੈਂਟ, ਸਹਾਇਕ ਸੁਪਰਡੈਂਟ ਜਾਂ ਹੋਰ ਲੱਲਾ ਭੱਬਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਨੇ। ਹੁਣ ਜੇਲ੍ਹ ਦੇ ਵਿੱਚੋਂ ਕਾਲਜ਼ ਹੋਈਆਂ ਤੇ ਫਿਰ ਜਿਹੜਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਆ ਤੇ CI counter intelligence, ਇਹਨਾਂ ਦਾ ਕੰਮ ਕੀ ਆ? ਇਹਨਾਂ ਦਾ ਕੰਮ ਆ ਕਿ ਬਾਰਡਰ ਤੋਂ ਪਾਰ ਹੁੰਦੀ ਸਮਗਲਿੰਗ ਜਾਂ ਐਂਟੀ ਸੋਸ਼ਲ, ਐਂਟੀ ਦੇਸ਼, ਐਂਟੀ ਨੈਸ਼ਨਲ ਉਹ ਐਕਟੀਵਿਟੀ ਨੂੰ ਨਕੇਲ ਕਰਨਾ, ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਨਾ। ਉਹਨਾਂ ਦਾ ਜੇਲ੍ਹ ਦੇ ਨਾਲ ਕੀ ਸੰਬੰਧ ਆ? ਉਹ ਜਿਹੜੇ ਤਿੰਨ ਨਾਮ ਆ ਰਹੇ ਨੇ ਜਿਨ੍ਹਾਂ ਨੇ ਆਪਣੇ ਘਰ ਵਾਲੀਆਂ ਦੇ ਖਾਤਿਆਂ 'ਚ 1 ਕਰੋੜ 35 36 38 ਲੱਖ ਰੁਪਈਆ ਜਮ੍ਹਾਂ ਕਰਵਾਇਆ, ਉਹ ਜਿਹੜੀ ਹੈ ਕਾਰਵਾਈ ਕਰ ਰਿਹਾ, ਉਹ ਪੰਜਾਬ ਪੁਲਿਸ ਦਾ ਜਿਹੜਾ ਫਾਈਨੈਂਸ਼ੀਅਲ ਇੰਟਰਨਲ ਯੂਨਿਟ ਕੋਈ ਉਹ ਕਰ ਰਿਹਾ ਹੈਗਾ। ਹੁਣ ਉਹਦੇ 'ਚ ਵੱਡੇ ਅਫਸਰਾਂ ਨੇ ਆਪਣੀ ਚਮੜੀ ਬਚਾਉਣ ਦੀ ਬਜਾਏ ਛੋਟੇ ਅਫਸਰਾਂ ਨੂੰ ਝੰਬ ਦਿੱਤਾ ਹੈਗਾ। ਹੁਣ ਕਿਉਂਕਿ 38,000 ਯੂਨਿਟ ਨੇ, ਉਹਨਾਂ ਦੀ 4 ਸਾਲ ਦੀਆਂ ਕਾਲਜ਼ ਡਿਟੇਲ ਚੈੱਕ ਕੀਤੀ ਹੈ ਜਿਹਨੇ ਪਿਛਲੇ 4 ਸਾਲਾਂ ਦੇ। ਹੁਣ 4 ਸਾਲਾਂ ਦਾ ਰਿਕਾਰਡ ਚੈੱਕ ਕਰਨ ਵਾਸਤੇ ਵੀ ਤੇ ਸਮਾਂ ਲੱਗੂਗਾ। ਜਦੋਂ ਹਾਈ ਕੋਰਟ ਨੇ ਝਾੜ ਝੰਮ ਕੀਤੀ ਦੋ ਵੱਡੇ ਅਫਸਰਾਂ ਦੀ, ਉਹ ਪੈਰ ਛੱਡ ਗਏ, ਕੰਬਣ ਲੱਗ ਪਏ, ਡਰ ਗਏ, ਲਾਹਪਤ ਜ਼ਿਆਦੀ ਹੋਈ ਆ, ਸੇਵਾ ਜ਼ਿਆਦੀ ਹੋਈ ਆ। ਉਹਨਾਂ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਇਹ ਕਹਿ ਕੇ ਆ ਗਏ ਕਿ ਅਸੀਂ ਕਾਰਵਾਈ ਕਰਾਂਗੇ। ਹੁਣ ਸਵਾਲ ਹੈ ਕਿ ਜਿਸ ਵਿੰਗ ਦਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਤੇ ਕਾਊਂਟਰ ਇੰਟੈਲੀਜੈਂਸ, ਉਹਨਾਂ ਦਾ ਕੀ ਕੰਮ ਆ? ਮੇਨ ਜਿਹੜਾ ਕੰਮ ਆ ਉਹਨਾਂ ਦਾ ਤੇ ਜੇਲ੍ਹ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪਾਕਿਸਤਾਨ ਤੋਂ ਆਉਂਦੇ ਜਿਹੜੇ ਦੇਸ਼ ਵਿਰੋਧੀ ਤਾਕਤਾਂ ਜਾਂ ਹੋਰ ਜਾਂ ਸਮਾਜ ਦੇ ਵਿੱਚ ਗੈਰ ਸਮਾਜਿਕ ਅਨਸਰ ਜਾਂ ਗੈਂਗਸਟਰ, ਉਹਨਾਂ ਨੂੰ ਨਕੇਲ ਕਰਨਾ। ਹੁਣ ਜਿਹੜੇ ਫਿਰੋਜ਼ਪੁਰ ਦੇ ਜਿਹੜੇ SSO ਸੀ ਤੇ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਨੇ ਲਖਬੀਰ ਸਿੰਘ, ਉਹਨਾਂ ਨੇ ਪਿਛਲੇ 1 ਸਾਲ ਦੇ ਵਿੱਚ ਉੱਥੇ ਬੈਠ ਕੇ ਸਭ ਤੋਂ ਵਧੀਆ ਕੰਮ ਕੀਤਾ, ਜਿਹੜੇ ਖੁਦ ਗੌਰਵ ਜਾਦਵ ਸਿੰਘ ਹੁਣ ਵੀ ਤਾਰੀਫ ਕਰਦੇ ਰਹੇ ਨੇ। ਗੌਰਵ ਜਾਦਵ ਜੋ ਪੰਜਾਬ ਦੇ DGP ਸਾਹਿਬ, ਉਹ ਵੀ ਤਾਰੀਫ ਕਰਦੇ ਰਹੇ ਗੌਰਵ ਜਾਦਵ ਸਾਹਿਬ। ਹੁਣ ਉਹਦੇ 'ਚ ਕੀ ਆ, ਉਹਨਾਂ ਨੇ 1 ਸਾਲ ਦੇ ਵਿੱਚ 56 ਤੋਂ ਜ਼ਿਆਦਾ ਲੋਕ ਗ੍ਰਿਫਤਾਰ ਕੀਤੇ ਨੇ, ਗੈਂਗਸਟਰ ਤੇ ਐਂਟੀ ਸੋਸ਼ਲ। 140 ਕਿਲੋ ਉਹਨਾਂ ਨੇ ਹੀਰੋਇਨ ਫੜੀ ਆ, 80-85 ਕਿਲੋ ਅਫੀਮ ਫੜੀ ਆ, 100 ਕਿਲੋ ਦੇ ਕਰੀਬ ਭੁੱਕੀ ਫੜੀ ਆ। ਫਿਰ 56-58 ਉਹਨਾਂ ਨੇ ਰਿਵਾਲਵਰ ਤੇ ਪਿਸਤੌਲ ਫੜੇ ਨੇ, 300-350 ਜਿੰਦਾ ਕਾਰਤੂਸ ਫੜੇ ਨੇ, ਇੱਕ ਡਰੋਨ ਫੜਿਆ, 3-4 AK-47 ਫੜੀਆਂ। ਬੰਦਿਆਂ ਨੂੰ ਤਾਂ ਉਹਨਾਂ ਨੂੰ ਇਨਾਮ ਮਿਲਣਾ ਚਾਹੀਦਾ ਸੀ ਵੀ ਇੱਕ ਸਾਲ ਦੇ ਵਿੱਚ ਤੁਸੀਂ ਬੜੀ ਪ੍ਰਾਪਤੀ ਕੀਤੀ ਹੈ। ਉਲਟਾ ਸਰਕਾਰ ਕਹਿੰਦੀ ਅਸੀਂ ਸਸਪੈਂਡ ਕਰਨ ਲੱਗੇ ਨੇ, ਇੱਕ ਇੰਸਪੈਕਟਰ ਸਸਪੈਂਡ ਕਰਤਾ ਔਰ AIG rank ਸੀ, ਇਸ ਕਰਕੇ ਉਸ ਇੰਸਪੈਕਟਰ ਤੇ SSP ਵੀ ਸਸਪੈਂਡ ਕਰ ਸਕਦਾ, ਪਰ AIG ਉਹ ਸਰਕਾਰ ਨੂੰ ਭੇਜਣਾ ਪੈਣਾ ਹੈਗਾ। ਤੇ ਇਸ ਕਰਕੇ ਸਵਾਲ ਹੈ ਕਿ ਜਿਹੜੇ ਵੱਡੇ ਪੁਲਿਸ ਅਫਸਰ ਹੁੰਦੇ ਨੇ ਜਾਂ ਵੱਡੇ IAS ਜਾਂ IPS ਅਫਸਰ ਹੁੰਦੇ, ਜਦੋਂ ਇਹਨਾਂ ਦੀ ਭਾਅ ਦੀ ਬਣਦੀ ਆ ਤੇ ਇਹ ਆਪ ਬਚ ਜਾਂਦੇ ਨੇ ਤੇ ਛੋਟਿਆਂ ਨੂੰ ਝਾੜ ਦਿੰਦੇ ਨੇ। ਇਹ ਅਸਲ ਗੱਲ ਆ ਕਿ ਜਿਹੜਾ ਜੇਲ੍ਹਾਂ ਦੇ ਵਿੱਚ ਗੰਦੇ ਕੰਮ ਹੋ ਰਹੇ ਨੇ, ਮਾੜੇ ਕੰਮ ਹੋ ਰਹੇ ਨੇ, ਮੋਬਾਈਲ ਮਿਲ ਰਹੇ, ਪਿਛਲੇ 1 ਸਾਲ ਤੋਂ 350, 375 ਫਿਰੋਜ਼ਪੁਰ ਦੀ ਜੇਲ੍ਹ ਚੋਂ ਮੋਬਾਈਲ ਫੜੇ ਗਏ ਨੇ। ਉਹਦੇ 'ਚ state special cell operation cell ਦਾ ਕੋਈ ਲੈਣਾ ਦੇਣਾ ਥੋੜਾ, ਉਹਦੇ 'ਚ ਕਾਊਂਟਰ ਇੰਟੈਲੀਜੈਂਸ ਦਾ ਥੋੜਾ ਕੋਈ ਲੈਣਾ, ਉਹਦੇ 'ਚ ਜੇਲ੍ਹ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ, ਸਟੇਟ ਦੀ ਇੰਟੈਲੀਜੈਂਸ ਦੀ ਜ਼ਿੰਮੇਵਾਰੀ ਆ।
ਪਰ ਉਹ ਜਿਹੜੇ ਬੰਦੇ ਤਿੰਨ ਫੜੇ, ਉਹ 1 ਮਾਰਚ 2023 ਚ ਪਰਚਾ ਦਰਜ ਆ, ਉਹ ਜੇਲ੍ਹ ਦੇ ਵਿੱਚ ਆ। ਉਹ 4 ਸਾਲ ਦਾ ਕੰਮ ਆ, ਪੰਜਾਬ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ, ਪਰ ਉਹ ਕਿਉਂ? ਹੁਣ ਅਰੁਣਪਾਲ ਸਿੰਘ ਨੂੰ ਵੀ ਹਾਈ ਕੋਰਟ ਨੇ ਝਿੜਕਾਂ ਮਾਰੀਆਂ ਸੀ, ਆਰਐਨ ਢੋਕੇ ਸਾਹਿਬ ਨੂੰ ਵੀ ਹਾਈ ਕੋਰਟ ਨੇ ਝਿੜਕਾਂ ਮਾਰੀਆਂ ਸੀ। ਜੇਲ੍ਹ ਵਾਲੇ ਨੇ 7 ਬੰਦਿਆਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਤੀ, ਆਰਐਨ ਢੋਕੇ ਸਾਹਿਬ ਨੇ ਇੱਕ ਇੰਸਪੈਕਟਰ ਮੁਅੱਤਲ ਕਰਤਾ ਤੇ ਪੁਲਿਸ ਨੇ ਗ੍ਰਹਿ ਵਿਭਾਗ ਨੂੰ ਲਿਖ ਕੇ ਭੇਜ ਦਿੱਤਾ ਕਿ ਅਸੀਂ ਜੀ ਉਹਨਾਂ ਨੂੰ ਜਿਹੜੇ ਇਹ ਲਖਬੀਰ ਸਿੰਘ ਆ ਉਹਨੂੰ ਅਸੀਂ ਮੁਅੱਤਲ ਕਰ ਰਹੇ ਆ। ਔਰ ਇਹ ਜੇ ਕਿਉਂਕਿ ਡਿਪਾਰਟਮੈਂਟ, ਹੋਮ ਡਿਪਾਰਟਮੈਂਟ ਮੁੱਖ ਮੰਤਰੀ ਸਾਹਿਬ ਕੋਲ ਆ, ਤਾਂ ਉਹਨਾਂ ਨੂੰ ਵੀ ਇਸ ਮਸਲੇ ਦੀ ਜਾਂਚ ਕਰਨੀ ਚਾਹੀਦੀ ਕਿ ਅਸਲੀਅਤ ਕੀ ਆ, ਕੌਣ ਦੋਸ਼ੀ ਨੇ, ਕੌਣ ਬੇਕਸੂਰ ਆ। ਔਰ ਦੂਜਾ ਕਿ ਵੱਡੇ ਅਫਸਰ ਕਿਉਂ ਜਾਣਬੁੱਝ ਕੇ ਬਚ ਜਾਂਦੇ, ਛੋਟਿਆਂ ਨੂੰ ਕਿਉਂ ਤੁਸੀਂ ਝੰਬ ਦਿੰਦੇ ਹੈਗੇ ਨੇ ਇਸ ਮਸਲੇ 'ਚ? ਇਹ ਵੀ ਇੱਕ ਜਾਂਚ ਦਾ ਵਿਸ਼ਾ। ਔਰ ਜੇਲ੍ਹਾਂ ਦੇ ਵਿੱਚ ਮੋਬਾਈਲ ਬਹੁਤ ਜ਼ਿਆਦਾ ਆ ਰਹੇ ਨੇ, ਇਹ ਆਖਰ ਵਜ੍ਹਾ ਕੀ ਆ? ਐਕਸਟੋਰਸ਼ਨ ਮਨੀ ਜੇਲ੍ਹਾਂ 'ਚ ਹੋ ਰਹੀ ਆ, ਪੈਸਿਆਂ ਦਾ ਲੈਣ ਦੇਣ ਜੇਲ੍ਹਾਂ 'ਚ ਹੋ ਰਿਹਾ, ਮੋਬਾਈਲ ਜੇਲ੍ਹਾਂ 'ਚੋਂ ਵੀ ਫੜੇ ਜਾ ਰਹੇ ਨੇ। ਤੇ ਜਿਹੜੇ ਸਾਡੇ ਕਰੋੜਾਂ ਰੁਪਏ ਖਰਚ ਕਰਕੇ ਜਿਹੜੇ ਅਸੀਂ ਜੈਮਰ ਲਾਏ ਨੇ, ਹਨਾ, 4G ਦੇ ਜੈਮਰ ਲੱਗੇ ਹੋਏ ਨੇ, ਉਹ ਕਿਉਂ ਨਹੀਂ ਕੰਮ ਕਰ ਰਹੇ ਹੈਗੇ? ਹੁਣ ਤੇ 5G ਦਾ ਜ਼ਮਾਨਾ ਵੀ ਆ ਗਿਆ, ਉਹ ਜੈਮਰ ਕਿਉਂ ਨਹੀਂ ਕੰਮ ਕਰ ਰਹੇ? ਇਹ ਸਭ ਤੋਂ ਵੱਡਾ ਸਵਾਲ ਆ।
ਜੀ, ਇੱਕ ਤੀਜਾ ਮਸਲਾ ਹੈ ਕਿ ਜਗਦੀਪ ਧਨਖੜ ਸਾਹਿਬ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ, ਉਹ ਕਹਿ ਰਿਹਾ ਹੈ ਕਿ ਹਰਿਆਣੇ ਦੇ ਕਾਲਜਾਂ ਦਾ ਉਹਨਾਂ ਨੂੰ ਫਿਕਰ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਨਾਲ ਜੋੜਨੇ ਚਾਹੀਦੇ ਨੇ। ਉਹ ਇੱਕ ਇਹ ਕਹਿ ਲਓ ਵਕਾਲਤ ਕਰ ਰਹੇ ਨੇ, ਸਿਫਾਰਿਸ਼ ਕਰ ਰਹੇ ਨੇ। ਇਸ ਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬੈਠੀ ਆ ਨਾ ਜੀ, ਚਾਹੇ ਉਹ ਕਾਂਗਰਸੀਆਂ ਦੀ ਹੋਵੇ ਚਾਹੇ ਬੀਜੇਪੀ, ਉਹ ਪੰਜਾਬ ਨੂੰ ਤੰਗ ਕਰਦੇ ਨੇ, ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਆ, ਉਹ ਕੌੜੀ ਨਜ਼ਰ ਨਾਲ ਦੇਖਦੇ ਨੇ। ਜਗਦੀਪ ਧਨਖੜ ਸਾਹਿਬ ਨੂੰ ਇਹ ਤਾਂ ਕਹਿਣਾ ਚਾਹੀਦਾ ਸੀ ਕਿ ਚੰਡੀਗੜ੍ਹ ਪੰਜਾਬ ਨੂੰ ਦੇਣਾ ਚਾਹੀਦਾ, ਪਾਣੀਆਂ ਤੇ ਪੰਜਾਬ ਦਾ ਹੱਕ ਆ, ਪੰਜਾਬੀ ਬੋਲਦਿਆਂ ਦਾ ਹੱਕ ਪੰਜਾਬ ਦਾ, ਭਾਖੜਾ ਬਿਆਸ ਬੋਰਡ ਤੇ ਪੰਜਾਬ ਦਾ ਹੱਕ ਆ। ਇਹ ਤਾਂ ਬੋਲੇ ਨਹੀਂ, ਇਹ ਤੇ ਜਗਦੀਪ ਧਨਖੜ ਸਾਹਿਬ ਨੂੰ ਚੇਤਾ ਨਹੀਂ ਆਇਆ, ਕਿਉਂਕਿ ਇਹ ਨਾ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆਉਂਦਾ। ਹੁਣ ਪੰਜਾਬ ਯੂਨੀਵਰਸਿਟੀ ਸਾਡੀ ਆ, ਸਾਡੇ ਪੈਸੇ ਨਾਲ ਬਣੀ ਆ, ਸਾਡੇ ਪਿੰਡ ਉਜਾੜ ਕੇ ਬਣੀ ਆ, ਤੇ ਇਸ ਕਰਕੇ ਹਰਿਆਣੇ ਦਾ ਕੋਈ ਹੱਕ ਨਹੀਂ ਆ। ਹਰਿਆਣੇ ਨੇ ਬਣਾਉਣੀ, ਇਹਦਾ ਮਤਲਬ ਹਰਿਆਣੇ ਦੀਆਂ ਜਿਹੜੀਆਂ ਯੂਨੀਵਰਸਿਟੀਆਂ, ਹਿਸਾਰ ਯੂਨੀਵਰਸਿਟੀ, ਕੁਰੂਕਸ਼ੇਤਰ ਯੂਨੀਵਰਸਿਟੀ, ਉਹ ਨਖਿੱਧ ਨੇ, ਉਹ ਘਟੀਆ ਦਰਜੇ ਦੀਆਂ ਨੇ। ਤੇ ਫਿਰ ਜੇ ਮਨੋਹਰ ਲਾਲ ਖੱਟੜ ਸਾਹਿਬ ਨੂੰ ਤੇ ਜਾਂ ਫਿਰ ਜਗਦੀਪ ਧਨਖੜ ਸਾਹਿਬ ਨੂੰ ਜ਼ਿਆਦਾ ਚਿੰਤਾ ਵਾ, ਤੇ ਫਿਰ ਹਰਿਆਣੇ ਦੇ ਜਿਹੜੇ ਕਾਲਜ ਨੇ ਉਹਨਾਂ ਨੂੰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਨਾਲ ਐਫੀਲੇਟਡ ਕਰਵਾ ਲੈਣ, ਉਹਨਾਂ ਨੂੰ ਦਿੱਲੀ ਯੂਨੀਵਰਸਿਟੀ ਦੇ ਨਾਲ ਐਫੀਲੇਟਡ ਕਰਵਾਉਣ। ਸਾਡੀ ਪੰਜਾਬ ਯੂਨੀਵਰਸਿਟੀ ਦੇ ਨਾਲ ਕਿਉਂ ਇੰਨੀ ਜ਼ਿਆਦਾ ਤਕਲੀਫ ਆ? ਸਾਨੂੰ ਜੇ ਲੱਗਦਾ ਫਿਰ ਜਿਹੜਾ ਮੋਹਾਲੀ ਦੇ ਵਿੱਚ ਕਾਲਜ ਆ, ਸਰਕਾਰੀ ਕਾਲਜ, ਉਹ ਤੇ ਪੰਜਾਬੀ ਯੂਨੀਵਰਸਿਟੀ ਦੇ ਨਾਲ ਅਟੈਚ ਆ। ਫਿਰ ਤੇ ਮੋਹਾਲੀ ਵਾਲਿਆਂ ਨੂੰ ਵੀ ਕਹਿਣਾ ਚਾਹੀਦਾ ਕਿ ਘੱਟੋ ਘੱਟ ਜੀ ਇਹ ਪੰਜਾਬ ਯੂਨੀਵਰਸਿਟੀ ਦਾ ਦਰਜਾ ਬੜਾ ਤੇ ਇਹਨੂੰ ਮੋਹਾਲੀ ਕਾਲਜ ਨੂੰ ਵੀ ਜੋੜ ਦਿਓ। ਇਹ ਕਹਿੰਦੇ ਨੇ ਕਿ ਅੰਬਾਲਾ ਤੇ ਜਿਹੜੇ ਨੇੜਲੇ ਤੇੜੇ ਕਾਲਜ ਨੇ ਪੰਚਕੂਲਾ 'ਚ, ਇਹ ਪੰਜਾਬ ਯੂਨੀਵਰਸਿਟੀ ਨਾਲ ਜੋੜ। ਇਹਦਾ ਮਤਲਬ ਆ ਕਿ ਤੁਹਾਡੀ ਜਿਹੜੀ ਕੁਰੂਕਸ਼ੇਤਰ ਯੂਨੀਵਰਸਿਟੀ, ਜਿਹੜੇ ਦੋ ਜ਼ਿਲ੍ਹਿਆਂ ਦੇ ਨਾਲ ਜਿਹੜੇ ਸਰਕਾਰੀ ਕਾਲਜ ਆ ਉਹ ਨਖਿੱਧ ਨੇ, ਉਹ ਯੂਨੀਵਰਸਿਟੀ ਆ ਨਖਿੱਧ ਨੇ, ਤੁਸੀਂ ਪੰਜਾਬ ਯੂਨੀਵਰਸਿਟੀ ਤੇ ਤੰਗੀ ਅੱਖ ਰੱਖੀ ਆ। ਤੇ ਜਗਦੀਪ ਧਨਖੜ ਸਾਹਿਬ ਦਾ ਕੋਈ ਰਾਈਟ ਨਹੀਂ। ਮੰਨਿਆ ਤੁਸੀਂ ਇਸ ਯੂਨੀਵਰਸਿਟੀ ਦੇ ਚਾਂਸਲਰ ਹੋ, ਪਰ ਤੁਸੀਂ ਇਹ ਬੋਲ ਨਹੀਂ ਬੋਲ ਸਕਦੇ ਹੈਗੇ। ਤੁਸੀਂ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਹੋ, ਤੁਸੀਂ ਬੀਜੇਪੀ ਦੇ ਨੁਮਾਇੰਦਾ ਨਹੀਂ ਹੋ, ਤੁਸੀਂ ਇੱਕ ਉਸ ਅਹੁਦੇ ਤੇ ਬੈਠੇ ਹੋ ਜਿਹਦੇ ਅਹੁਦੇ ਤੇ ਤੁਹਾਨੂੰ ਪੰਜਾਬ ਦਾ ਹੱਕ ਪੂਰਨਾ ਚਾਹੀਦਾ। ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦਾ ਰਾਜਪਾਲ ਆ, ਉਹ ਵੀ ਹਰਿਆਣੇ ਦਾ ਹੱਕ ਪੂਰਦਾ, ਦੇਸ਼ ਦੇ ਉਪ ਰਾਸ਼ਟਰਪਤੀ ਉਹ ਵੀ ਹਰਿਆਣੇ ਦਾ ਹੱਕ ਪੂਰਦੇ ਨੇ। ਇਹਦਾ ਮਤਲਬ ਕਿ ਸਾਨੂੰ ਪੰਜਾਬ ਵਾਲਿਆਂ ਨੂੰ ਕੌੜੀਆਂ ਅੱਖਾਂ ਨਾਲ, ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਔਰ ਮੈਨੂੰ ਤੇ ਦੁੱਖ ਇਸ ਗੱਲ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੋਲਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਨੂੰ ਬੋਲਣਾ ਚਾਹੀਦਾ, ਕਾਂਗਰਸ ਪਾਰਟੀ ਨੂੰ ਬੋਲਣਾ ਚਾਹੀਦਾ। ਔਰ ਸਭ ਤੋਂ ਵੱਡੀ ਮਾੜੀ ਗੱਲ ਕੀ ਆ ਅਮਨ ਅਰੋੜਾ ਵਾਸਤੇ, ਵਿਕਰਮਜੀਤ ਸਿੰਘ ਸਾਹਨੀ ਵਾਸਤੇ, ਇਹ ਦੋਨੇ ਮਾਂ ਦੇ ਪੁੱਤ ਕੱਲ ਯੂਨੀਵਰਸਿਟੀ ਦੇ ਵਿੱਚ ਹੀ ਬੈਠੇ, ਜਿਸ ਯੂਨੀਵਰਸਿਟੀ ਦੇ ਸਮਾਗਮ ਵਿੱਚ ਜਗਦੀਪ ਧਨਖੜ ਸਾਹਿਬ ਬੋਲ ਕੇ, ਇਹਨਾਂ ਨੇ ਕਿਉਂ ਨਹੀਂ ਉੱਥੇ ਰਿਜ਼ੈਂਟਮੈਂਟ ਸ਼ੋਅ ਕੀਤੀ? ਹੁਣ ਅਮਨ ਅਰੋੜਾ ਹੋਣੀ ਬੜੇ ਆਪਣੇ ਨੂੰ ਆਪ ਨੂੰ ਕਾਬਲ ਸਮਝਦੇ ਨੇ, ਬੜੇ ਇਮਾਨਦਾਰ ਸਮਝਦੇ, ਉੱਥੇ ਕੋਈ ਚਾਰ ਸ਼ਬਦ ਨਹੀਂ ਬੋਲੇ ਗਏ। ਵਿਕਰਮਜੀਤ ਸਿੰਘ ਸਾਹਨੀ ਹੋਣਾਂ ਕੋਈ ਚਾਰ ਸ਼ਬਦ ਨਹੀਂ ਬੋਲੇ। ਤੁਸੀਂ ਸਟੇਜ ਤੇ ਰੌਲਾ ਪਾ ਲੈਂਦੇ ਕਿ ਧਨਖੜ ਸਾਹਿਬ ਇਹ ਗੱਲ ਨਾ ਕਰੋ, ਪੰਜਾਬ ਯੂਨੀਵਰਸਿਟੀ ਸਾਡੀ ਆ, ਤੁਸੀਂ ਆਪਣਾ ਕੰਮ ਕਰੋ, ਮੁੱਖ ਮਹਿਮਾਨ ਹੋ, ਚਾਂਸਲਰ ਹੋ, ਡਿਗਰੀਆਂ ਵੰਡੋ, ਪੋਲੀਟੀਕਲ ਸਟੇਟਮੈਂਟ ਨਾ ਦਿਓ। ਇਹ ਡਰਦੇ ਉੱਥੇ ਬੈਠੇ ਨੇ, ਇਹ ਚੁੱਪ ਕਰਕੇ ਬੈਠੇ ਨੇ, ਇਹਨਾਂ ਦਾ ਕੀ ਹੈ? ਤੇ ਹੁਣ ਫੋਟੋਆਂ ਵਾਇਰਲ ਹੈ ਕਿ ਇੱਕ ਬੜੀ ਅੱਛੀ ਮੁਲਾਕਾਤ ਹੋ ਗਈ ਜਗਦੀਪ ਧਨਖੜ ਸਾਹਿਬ ਨਾਲ। ਅਸੀਂ ਉਸ ਫੋਟੋ ਨੂੰ ਚੱਟਣਾ ਪੰਜਾਬ ਦੇ ਲੋਕਾਂ ਨੇ? ਜਦ ਤੁਸੀਂ ਮੂੰਹ ਦੇ ਵਿੱਚ ਮਿਸ਼ਰੀ ਪਾ ਕੇ ਬੈਠੇ ਰਹੋ ਤੇ ਨਾਲ ਲਾਚੀਆਂ ਖਾਂਦੇ ਰਹੇ ਹੋ, ਤੇ ਉਦੋਂ ਕਿਉਂ ਨਹੀਂ ਬੋਲੇ ਜਗਦੀਪ ਧਨਖੜ ਨੇ? ਤੁਸੀਂ ਮਾਈਕ ਤੇ ਖੜਾ ਹੋ ਜਾਂਦੇ, ਕੀ ਤੁਹਾਨੂੰ ਜਗਦੀਪ ਧਨਖੜ ਫੜ ਕੇ ਜੇਲ੍ਹ 'ਚ ਸੁੱਟ ਦਿੰਦੇ ਹੈਗੇ? ਠੀਕ ਆ ਪ੍ਰੋਟੋਕਾਲ, ਲੇਕਿਨ ਉੱਥੇ ਆਪਣੀ ਰਿਜ਼ੈਂਟਮੈਂਟ ਸ਼ੋਅ ਕਰਦੇ। ਜਦੋਂ ਜਗਦੀਪ ਧਨਖੜ ਸਾਹਿਬ ਬੋਲ ਕੇ ਤੁਸੀਂ ਉੱਥੋਂ ਮਾਈਕ ਫੜ ਲੈਂਦੇ ਕਿ ਧਨਖੜ ਸਾਹਿਬ ਸਰਾਸਰ ਗਲਤ ਆ, ਅਸੀਂ ਪੰਜਾਬ ਯੂਨੀਵਰਸਿਟੀ ਸਾਡੀ ਆ, ਅਸੀਂ ਕਿਸੇ ਵੀ ਦੂਜੇ ਕਿਸੇ ਸੂਬੇ ਦੇ ਕਿਸੇ ਕਾਲਜ ਨੂੰ ਇੱਥੋਂ ਮਾਨਤਾ ਨਹੀਂ ਦਿਵਾਉਣ ਦੇਣੀ ਹੈਗੀ, ਤੇ ਚੁੱਪ ਕਰਕੇ ਬੈਠੇ ਰਹੇ। ਹੱਦ ਯਾਰ ਇਹੋ ਜਿਹੇ ਬੰਦਿਆਂ ਦੀ। ਫਿਰ ਤੁਸੀਂ ਕਹਿੰਦੇ ਕਿ ਅਸੀਂ ਪੰਜਾਬੀ ਪੁੱਤਰ ਆ। ਕਾਹਦੇ ਪੰਜਾਬੀ ਪੁੱਤਰ ਆ? ਤੁਹਾਡੇ ਕੋਲ ਅਗਲਾ ਹੱਕ ਖੋਹ ਕੇ ਲੈ ਗਿਆ। ਉਹਦਾ ਇਹ ਮਤਲਬ ਆ ਕਿ ਮੈਂ ਹੁਣ ਧਨਖੜ ਸਾਹਿਬ ਦੀ ਜਿਹੜੀ ਸਟੇਟਮੈਂਟ ਆ, ਲੋ ਪੰਜਾਬੀਆਂ ਦਾ ਕਰੰਟ ਚੈੱਕ ਕੀਤਾ, ਉਹ ਕਰੰਟ ਅਮਨ ਅਰੋੜਾ ਦਾ ਵੀ ਉੱਥੇ ਫਿਊਜ਼ ਹੋ ਗਏ ਬਲਬ ਤੇ ਵਿਕਰਮਜੀਤ ਸਾਹਨੀ ਦੇ ਵੀ ਬਲਬ ਫਿਊਜ਼ ਹੋ ਗਏ। ਇਹਨਾਂ ਨੂੰ ਉੱਥੇ ਬੋਲਣਾ ਚਾਹੀਦਾ ਸੀ ਤੇ ਉਹ ਹੁਣ ਐਲਾਨ ਕਰ ਗਏ ਨੇ ਕਿ ਇਹਨਾਂ ਨੂੰ ਮਿਲਣਾ ਚਾਹੀਦਾ। ਕਿਉਂ ਮਿਲਣਾ ਚਾਹੀਦਾ ਜੀ? ਕੱਲ ਨੂੰ ਤੁਸੀਂ ਕਹੋਗੇ ਕਿ ਚੰਡੀਗੜ੍ਹ ਵੀ ਖੋਹ ਕੇ ਪੰਜਾਬ ਕੋਲੋਂ ਖੋਹ ਕੇ ਹਰਿਆਣੇ ਨੂੰ ਦਿੱਤੀ ਜਾਵੇ, ਪਾਣੀ ਵੀ ਖੋਹ ਕੇ ਲੈ ਜਾਓ। ਕੀ ਗੱਲ ਆ? ਪੰਜਾਬ ਨੇ ਕੀ ਗਲਤ ਗੁਨਾਹ ਕਰਤੇ? ਪੰਜਾਬ ਨਾਲ ਧੱਕੇ ਕਿਉਂ? ਚਾਹੇ ਉੱਥੇ ਕਾਂਗਰਸ ਰਾਜ ਕਰੇ, ਚਾਹੇ ਬੀਜੇਪੀ ਕਰੇ, ਪੰਜਾਬ ਦੇ ਕਰਮਾਂ 'ਚ ਧੱਕੇ ਲਿਖੇ। ਧੱਕੇ ਇਸ ਕਰਕੇ ਲਿਖੇ ਨੇ ਕਿ ਸਾਡੀ ਜਿਹੜੀ ਸਟੇਟ ਦੀ ਲੀਡਰਸ਼ਿਪ ਆ ਅਕ੍ਰੋਸ ਦਾ ਪਾਰਟੀ, ਉਹ ਸਾਰੀਆਂ ਗੂੰਗੀਆਂ ਬਹਿਰੀਆਂ। ਕਿਉਂ ਨਹੀਂ ਹੁਣ ਕੈਪਟਨ ਅਮਰਿੰਦਰ ਸਿੰਘ ਬੋਲਦੇ? ਕਿਉਂ ਨਹੀਂ ਸੁਨੀਲ ਜਾਖੜ ਸਾਹਿਬ ਬੋਲਦੇ? ਕਿਉਂ ਨਹੀਂ ਤਰੁਣ ਚੁੱਘ ਸਾਹਿਬ ਬੋਲਦੇ? ਕਿਉਂ ਨਹੀਂ ਮਨਜਿੰਦਰ ਸਿੰਘ ਸਿਰਸਾ ਬੋਲਦੇ? ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਬੋਲੇ ਜਾਂ ਹੋਰ ਨਹੀਂ ਬੋਲੇ? ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ, Bhagwant mann ਸਾਹਿਬ ਨਹੀਂ ਬੋਲੇ। ਸਿਰਫ ਮਲਵਿੰਦਰ ਸਿੰਘ ਕੰਗ ਬੋਲੇ, ਕਿਉਂ? ਮੁੱਖ ਮੰਤਰੀ ਦਾ ਬੋਲਿਆ ਜ਼ਿਆਦਾ ਮੈਟਰ ਕਰਦੇ ਨੇ। ਜੇ Jagdeep Dhankhar ਸਾਹਿਬ ਨੇ ਨਹੀਂ ਕੋਈ ਆਪਣੇ ਸੰਵਿਧਾਨਕ ਅਹੁਦੇ ਦੀ ਮਰਿਆਦਾ ਰੱਖੀ, ਤੇ ਮੁੱਖ ਮੰਤਰੀ ਨੂੰ Bhagwant Mann ਨੂੰ ਵੀ ਇਹੋ ਜਿਹੀ ਮਰਿਆਦਾ ਤੋੜ ਕੇ ਸਟੇਟਮੈਂਟ ਦੇ ਦੇਣੀ ਕਿ ਯਾਰ ਤੁਸੀਂ ਕੌਣ ਹੁੰਦੇ ਜੇ, ਮੰਨਿਆ ਤੁਸੀਂ ਚਾਂਸਲਰ ਹੋ, ਪਰ ਇਹਦਾ ਮਤਲਬ ਕਿ ਸਾਡਾ ਤੁਸੀਂ ਹੱਕ ਖੋਹ ਲੋਗੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਇਹਨਾਂ ਮੁੱਦਿਆਂ ਬਾਰੇ ਸਮਝਦੇ ਹੋ? ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।